ਜੀ ਬਿਲਕੁਲ। ਦਰਅਸਲ ਜੀ 90% ਬਿਮਾਰੀਆਂ ਇਦਾਂ ਦੀਆਂ ਨੇਗੀਆਂ ਜਿਹੜੀਆਂ ਸਿਰਫ ਹੁੰਦੀਆਂ ਆਪਣੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਨੇਗੀਆਂ।
ਠੀਕ ਹੈ ਜੀ।
ਜਦੋਂ ਕੋਈ ਵੀ ਬਿਮਾਰੀ ਆਪਣੇ ਸ਼ੁਰੂਆਤੀ ਪੜਾਅ ਵਿੱਚ ਹੁੰਦੀ ਹੈ, ਉਸ ਬਿਮਾਰੀ ਨੂੰ ਸਿਰਫ ਆਪਾਂ ਆਪਣਾ ਖਾਣਾ ਪੀਣਾ ਸੁਧਾਰ ਕੇ ਹੀ ਉਹਨੂੰ ਜੜੋਂ ਖਤਮ ਕਰ ਸਕਦੇ ਹਾਂ। ਜਦੋਂ ਬਿਮਾਰੀ, ਅਗਰ ਕੋਈ ਇਦਾਂ ਦਾ ਗਰੀਬ ਪੇਸ਼ੈਂਟ ਵੀ ਆ ਜਾਂਦਾ ਜਿਹੜਾ ਬਿਲਕੁਲ ਹੀ ਕਹਿੰਦਾ ਵੀ ਮੇਰੇ 'ਚ ਬਿਲਕੁਲ ਹੀ ਗੁੰਜਾਇਸ਼ ਨਹੀਂ ਆ ਜੀ, ਅਸੀਂ ਬਹੁਤ ਵਾਰੀ ਉਹਨਾਂ ਨੂੰ ਇੱਕ ਤਰ੍ਹਾਂ ਦੀ ਸੇਵਾ ਵਾਂਗੂ ਕਈ ਵਾਰ ਫ੍ਰੀ ਵੀ ਦੇ ਦਿੰਦੇ ਹਾਂ, ਹਨਾ। ਇਹ ਸਾਡੀ ਹਮੇਸ਼ਾ ਤੋਂ ਹੀ ਸਾਡੇ ਅੰਦਰੋਂ ਹੀ ਰਿਹਾ ਵਾ ਕਿ ਨਹੀਂ, ਕੋਈ ਗੱਲ ਨਹੀਂ, ਕਿਸੇ ਦੀ ਮਜਬੂਰੀ ਵੀ ਹੋ ਸਕਦੀ।
ਚਲੋ ਕਿਸੇ ਦਾ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਆਪਣੇ ਵੀਰ ਭਾਈ ਵੀਡੀਓ ਦੇਖ ਰਹੇ ਹੈਗੇ। ਅੱਜ ਤੁਹਾਡੇ ਸਾਰਿਆਂ ਦੇ ਲਈ ਇੱਕ ਜ਼ਰੂਰੀ ਵੀਡੀਓ ਬਣਨ ਜਾ ਰਹੀ ਹੈਗੀ ਆਪਣੀ ਸਿਹਤ ਦੇ ਰਿਗਾਰਡਿੰਗ। ਆਪਾਂ ਬਹੁਤ ਸਾਰੇ Hospital ਦੇਖੇ ਵੀ ਹੋਣੇ, ਬਟ ਜੋ ਮੈਨੇ ਚੀਜ਼ ਸੁਣੀ ਹੈ ਮਾਰਕੀਟ ਦੇ ਵਿੱਚ, ਅੱਜ ਮੈਂ ਉਹਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਆ ਰਿਹਾ। ਚੀਜ਼ ਕੀ ਹੁੰਦੀ ਕਿ ਆਪਾਂ ਕਹਿੰਦੇ ਹਾਂ ਕਿ ਹਰੇਕ ਬਿਮਾਰੀ ਦਾ ਇਲਾਜ ਸਿਰਫ ਦਵਾਈਆਂ ਨਾਲ ਹੀ ਹੁੰਦਾ। ਮੇਰੇ ਨਾਲ ਇੱਕ ਡਾਕਟਰ ਸਾਹਿਬ ਨੇ, ਮੈਂ ਅੱਜ ਟਾਈਮ ਕੱਢ ਕੇ ਇਹਨਾਂ ਕੋਲ ਵਿਜ਼ਿਟ ਕੀਤਾ। ਇਹ ਥੋੜਾ ਜਿਹਾ ਬਾਕੀਆਂ ਨਾਲੋਂ ਡਿਫਰੈਂਟ ਨੇ। ਇਹ ਕਹਿੰਦੇ ਨੇ ਕਿ ਕੁਝ ਕੁ ਬਿਮਾਰੀਆਂ ਤਾਂ ਆਪਾਂ ਸਿਰਫ ਖਾਣ ਪੀਣ ਕੰਟਰੋਲ ਕਰਕੇ ਹੀ ਕੰਟਰੋਲ ਕਰ ਸਕਦੇ ਹਾਂ, ਔਰ ਬਹੁਤ ਸਾਰੀਆਂ ਬਿਮਾਰੀਆਂ ਨੇ ਤੁਹਾਨੂੰ ਦਵਾਈ ਖਾਣ ਦੀ ਵੀ ਲੋੜ ਨਹੀਂ। ਜੇ ਤੁਸੀਂ ਆਪਣਾ ਖਾਣਾ ਪੀਣਾ ਮੇਨਟੇਨ ਕਰ ਲਓਗੇ ਤਾਂ ਬਿਮਾਰੀਆਂ ਜੜੋਂ ਤੋਂ ਖਤਮ ਕਰ ਦੋਗੇ। ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਡਾਕਟਰ ਸਾਹਿਬ ਆਪਣੇ ਨਾਲ ਨੇ, ਤੇ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਇੰਟਰੋਡਿਊਸ ਕਰ ਦਿਓ ਜੀ ਆਪਣਾ ਨਾਮ ਤੇ Hospital ਆਪਣਾ ਕਿੱਥੇ ਪੈਂਦਾ ਪ੍ਰੋਪਰ।
ਮੇਰਾ ਨਾਮ ਜੀ ਡਾਕਟਰ ਆਸ਼ੀਆ, ਮੈਂ MBBS DNB MD medicine. ਆਪਣਾ ਹਸਪਤਾਲ ਜੀ Life Care Hospital multi speciality hospital ਹੈ। ਇਹ ਆਪਣਾ ਛਪਾਰ ਰੋਡ ਤੇ ਆਨੰਦੀਸ਼ਵਰ ਸਕੂਲ ਦੇ ਬਿਲਕੁਲ ਨਾਲ ਮੰਡੀ ਅਹਿਮਦਗੜ੍ਹ ਵਿਖੇ ਪੈਂਦਾ ਹੈ।
ਅਹਿਮਦਗੜ੍ਹ ਦੇ ਵਿੱਚ ਇਹਨਾਂ ਦਾ Hospital ਹੈ। ਜਿਨ੍ਹਾਂ ਨੂੰ ਅਹਿਮਦਗੜ੍ਹ ਬਹੁਤ ਜ਼ਿਆਦਾ ਨੇੜੇ ਲੱਗਦਾ ਹੈ, ਤੁਹਾਡੇ ਵਾਸਤੇ ਅੱਜ ਐ ਮੰਨ ਕੇ ਚੱਲੋ ਵੀ ਸਭ ਤੋਂ ਖਾਸ ਵੀਡੀਓ ਆ, ਸਭ ਤੋਂ ਖਾਸ ਆ। ਇੱਕ ਤੁਸੀਂ ਜੋ ਮੈਨੇ ਸੁਣੀ ਹੈ ਜੀ ਮਾਰਕੀਟ ਦੇ ਵਿੱਚ, ਇਹ ਗੱਲ ਬਿਲਕੁਲ ਸੱਚ ਹੈਗੀ, ਕਿਉਂਕਿ ਮੈਂ ਜੋ ਮੇਰੀ ਲਾਈਫ ਦੀ ਜਰਨੀ ਹੈ ਅਪਰੋਕਸੀਮੇਟ 20-25 ਸਾਲ ਲਾ ਲਓ, ਮੈਂ ਅੱਜ ਤੱਕ ਕੋਈ ਨਹੀਂ ਇਹ 'ਚ ਕਹਿੰਦਾ ਸੁਣਿਆ, ਕੋਈ ਡਾਕਟਰ ਨਹੀਂ ਕਹਿੰਦਾ ਸੁਣਿਆ ਕਿ ਬਈ ਤੁਸੀਂ ਆਪਣਾ ਖਾਣਾ ਪੀਣਾ ਸੁਧਾਰ ਲਓ, ਬਿਮਾਰੀਆਂ ਸੈੱਟ ਹੋ ਜਾਂਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਆਓ, ਅਸੀਂ ਤੁਹਾਡੀ ਅੱਧਿਆਂ ਨਾਲੋਂ ਵੱਧ ਬਿਮਾਰੀਆਂ ਖਾਣ ਪੀਣ ਤੋਂ ਹੀ ਕੰਟਰੋਲ ਕਰ ਦਾਂਗੇ।
ਬਿਲਕੁਲ ਸਹੀ ਹੈ ਜੀ ਇਹ ਗੱਲ ਕਿ ਅਗਰ ਤੁਸੀਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਸੁਧਾਰ ਲਓ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਸਿਰਫ ਖਾਣ ਪੀਣ ਦੀਆਂ ਆਦਤਾਂ ਸੁਧਾਰ ਕੇ ਹੀ ਉਹਨਾਂ ਨੂੰ ਜੜੋਂ ਖਤਮ ਕਰ ਸਕਦੇ ਹੋ।
ਮਤਲਬ ਆਪਾਂ ਨੂੰ ਉਹ ਬਿਮਾਰੀਆਂ ਦੇ ਵਿੱਚ ਮੈਡੀਸਨ ਦੀ ਜ਼ਰੂਰਤ ਹੈ ਵੀ ਨਹੀਂ।
ਬਿਲਕੁਲ ਜੀ ਬਿਲਕੁਲ। ਦਰਅਸਲ ਜੀ 90% ਬਿਮਾਰੀਆਂ ਇਦਾਂ ਦੀਆਂ ਨੇਗੀਆਂ ਜਿਹੜੀਆਂ ਸਿਰਫ ਹੁੰਦੀਆਂ ਆਪਣੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਨੇਗੀਆਂ।
ਠੀਕ ਹੈ ਜੀ।
ਜਦੋਂ ਕੋਈ ਵੀ ਬਿਮਾਰੀ ਆਪਣੇ ਸ਼ੁਰੂਆਤੀ ਪੜਾਅ ਵਿੱਚ ਹੁੰਦੀ ਹੈ, ਉਸ ਬਿਮਾਰੀ ਨੂੰ ਸਿਰਫ ਆਪਾਂ ਆਪਣਾ ਖਾਣਾ ਪੀਣਾ ਸੁਧਾਰ ਕੇ ਹੀ ਉਹਨੂੰ ਜੜੋਂ ਖਤਮ ਕਰ ਸਕਦੇ ਹਾਂ। ਜਦੋਂ ਬਿਮਾਰੀ ਬਹੁਤ ਜ਼ਿਆਦਾ ਐਡਵਾਂਸ ਸਟੇਜ ਤੇ ਵੱਧ ਜਾਂਦੀ ਹੈ, ਉਦੋਂ ਕੋਈ ਹੱਲ ਨਹੀਂ ਹੁੰਦਾ, ਉਦੋਂ ਸਿਰਫ ਆਪਾਂ ਨੂੰ ਦਵਾਈਆਂ ਦਾ ਹੀ ਸਹਾਰਾ ਲੈਣਾ ਪੈਂਦਾ।
ਦਵਾਈਆਂ ਸਹਾਰਾ ਲੈਣਾ ਪੈਂਦਾ। ਟ੍ਰੀਟਮੈਂਟ ਮੈਂ ਤੁਹਾਨੂੰ ਦੱਸੂਗਾ ਵਨ ਬਾਏ ਵਨ। ਇੱਕ ਖਾਸ ਗੱਲ, ਮੈਂ ਐਂਟਰ ਕਰਿਆ ਸੀ ਤੁਹਾਡੇ Hospital 'ਚ ਉਰੇ।
ਹਾਂਜੀ।
ਮੈਂ ਨਾ ਇੱਕ ਲੈਫਟ ਸਾਈਡ ਤੇ ਇੱਕ ਪੋਸਟਰ ਲੱਗਿਆ ਦੇਖਿਆ ਸੀਗਾ ਲੈਬੋਰਟਰੀ ਦੇ ਟੈਸਟ ਦੇ ਰਿਗਾਰਡਿੰਗ।
ਹਾਂਜੀ।
ਉਹਦੇ ਵਿੱਚ ਤੁਸੀਂ ਮੈਂਸ਼ਨ ਕੀਤਾ ਹੋਇਆ ਕਿ ਮੇਰੇ ਬਾਜ਼ਾਰ ਨਾਲੋਂ 50% ਰੇਟ ਘੱਟ ਨੇ। ਮੈਂ ਉੱਥੋਂ ਬੜਾ ਸਰਪ੍ਰਾਈਜ਼ ਹੋਇਆ ਜੀ।
ਗੁੱਡ।
ਬਿਲਕੁਲ ਸਹੀ ਗੱਲ ਹੈ ਜੀ। ਤੁਸੀਂ ਕਿਸੇ ਵੀ Hospital 'ਚ ਜਾ ਕੇ ਦੇਖ ਲਿਓ, ਕਿਸੇ Hospital ਦੀ ਲੈਬੋਰਟਰੀ 'ਚ ਜਾ ਕੇ ਦੇਖ ਲਿਓ, ਇੱਕ CBC ਖੂਨ ਦੀ ਜਾਂਚ ਦਾ ਸਭ ਤੋਂ ਬੇਸਿਕ ਟੈਸਟ ਹੈ, ਜਿਹਦੇ 'ਚ ਸੈੱਲ ਵਗੈਰਾ ਦਾ ਟੈਸਟ ਕੀਤਾ ਜਾਂਦਾ। ਹਰੇਕ ਬਾਜ਼ਾਰ ਦੀ ਮਾਰਕੀਟ ਵਿੱਚ ਤੁਸੀਂ ਜਾ ਕੇ ਪਤਾ ਕਰ ਲਿਓ, ਸਪੈਸ਼ਲੀ ਹਸਪੀਟਲਾਂ ਦੀ ਲੈਬੋਰਟਰੀ ਦੇ ਵਿੱਚ 150 ਤੋਂ ਲੈ ਕੇ 200 ਦੇ ਵਿੱਚ ਵੀ ਕੀਤਾ ਜਾਂਦਾ। ਬੜੇ Hospital ਉਹਦਾ 300 ਤੋਂ 400 ਰੁਪਏ ਦੇ ਵਿੱਚ ਵੀ ਪਰ ਸਾਡੇ Hospital ਵਿੱਚ ਸਿਰਫ 80 ਤੋਂ 90 ਰੁਪਏ ਵਿੱਚ ਕੀਤਾ ਜਾਂਦਾ।
ਲੈ ਲੈਂਦੇ ਨੇ। ਮਤਲਬ ਜੋ ਟੈਸਟ ਮਾਰਕੀਟ ਦੇ ਵਿੱਚ ਜੋ ਵੀ ਅਮਾਉਂਟ ਤੇ ਹੋ ਰਿਹਾ, ਉਹਦੇ ਨਾਲੋਂ ਆਪਾਂ 50% ਘੱਟ ਚ ਕਰ ਰਹੇ ਹਾਂ।
ਬਿਲਕੁਲ ਜੀ।
ਬਸ ਗੱਲ ਖਤਮ ਇੱਥੇ ਕਰ ਲੈਂਦੇ ਆਪਾਂ, ਹਨਾ? ਮਤਲਬ ਜੋ ਮਰਜ਼ੀ ਟੈਸਟ ਯਾਰ, ਮੈਂ ਨਹੀਂ ਕਹਿੰਦਾ ਕਿ ਸਿੰਗਲ ਵਨ ਬਾਏ ਵਨ, ਮੈਂ ਉਹਦੀ ਇੱਕ ਲਿਸਟ ਵੀ ਚਲਾ ਦੂੰਗਾ ਸਾਈਡ ਤੇ ਵੀਡੀਓ 'ਚ, ਤੁਸੀਂ ਚੈੱਕ ਵੀ ਕਰ ਲਓ। ਜੋ ਮਰਜ਼ੀ ਟੈਸਟ ਕਹਿਣਗੇ ਬਾਜ਼ਾਰ 'ਚ, ਭਾਵੇਂ ਰੇਟ ਤੁਹਾਨੂੰ ਵੈਸੇ ਤਾਂ ਪਤਾ ਹੀ ਹੁੰਦਾ ਹੈਗਾ, ਨਾਰਮਲੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਟੈਸਟ ਕਰਾਈ ਹੁੰਦਾ ਹਨਾ।
ਬਿਲਕੁਲ ਜੀ।
ਤੇ ਤੁਸੀਂ ਜੱਜਮੈਂਟ ਕਰੋ। ਸਭ ਤੋਂ ਇੱਕ ਇਹ ਤਾਂ ਚਲੋ ਇੰਟਰਸਟਿੰਗ ਪਾਰਟ ਸੀਗਾ ਜੀ। ਇੱਕ ਕਾਮਨ ਬਿਮਾਰੀਆਂ ਬਾਰੇ ਆਪਾਂ ਗੱਲ ਵੀ ਕਰਾਂਗੇ ਹਨਾ। ਇੱਕ ਚੀਜ਼ ਮੈਨੂੰ ਹੋਰ ਤੁਹਾਡੀ ਸੁਣੀ ਹੈਗੀ ਵੀ ਤੁਸੀਂ ਪਹਿਲਾਂ ਗਵਰਨਮੈਂਟ ਜੌਬ ਤੇ ਸੀਗੇ ਹਨਾ Hospital ਦੇ ਵਿੱਚ, ਤੇ ਅੱਜ ਤੁਸੀਂ ਮਤਲਬ ਇੱਕ ਤਰ੍ਹਾਂ ਦੀ ਚਾਹੇ ਸਮਾਜ ਸੇਵਾ ਹੀ ਕਰ ਰਹੇ ਹੋ, ਭਾਵੇਂ ਕੁਝ ਵੀ ਕਰ ਰਹੇ ਹੋ, ਵੀ ਉਹ ਤੁਸੀਂ ਛੱਡ ਕੇ ਅੱਜ ਇੱਧਰਲੇ ਪਾਸੇ ਆ ਗਏ।
ਹਾਂ, ਬਿਲਕੁਲ ਜੀ। ਅਗਰ ਮੈਂ ਆਪਣੀ ਜਰਨੀ ਦੀ ਗੱਲ ਕਰਾਂ, ਪਹਿਲਾਂ 5 ਸਾਲ ਲਈ ਮੈਂ ਰਜਿੰਦਰਾ Hospital ਪਟਿਆਲਾ ਵਿਖੇ ਆਪਣਾ ਕੰਮ ਕੀਤਾ। ਫਿਰ ਉਸ ਤੋਂ ਬਾਅਦ ਮੈਂ 3 ਸਾਲ ਲਈ ਦਿੱਲੀ ਦੇ ਇੱਕ ਸਰਕਾਰੀ Hospital 'ਚ ਕੰਮ ਕੀਤਾ। ਫਿਰ 4 ਸਾਲ ਲਈ ਮੈਂ ਇੱਕ ਬਹੁਤ ਫੇਮਸ ਆਪਣਾ ਪ੍ਰਾਈਵੇਟ Hospital ਹੈ, ਮੈਕਸ ਕਹਿੰਦੇ ਆ ਜਿਨ੍ਹਾਂ ਨੂੰ, ਜਿਹਦੀ ਮੇਨ ਬ੍ਰਾਂਚ ਆਪਣੀ ਮੋਹਾਲੀ ਹੈਗੀ ਆਪਣੇ ਪੰਜਾਬ 'ਚ। ਉਸ ਤੋਂ ਪਹਿਲਾਂ ਮੈਂ ਜਿਹੜਾ ਮੇਨ ਬ੍ਰਾਂਚ ਉਹਦੀ ਦਿੱਲੀ 'ਚ ਕੰਮ ਕੀਤਾ ਸੀਗਾ, 4 ਸਾਲ ਲਈ ਮੈਂ ਉੱਥੇ ਕੰਮ ਕੀਤਾ। ਫਿਰ ਉਸ ਤੋਂ ਬਾਅਦ ਜੀ ਮੈਂ ਪੰਜਾਬ ਵਿੱਚ ਆ ਕੇ 3 ਸਾਲ ਲਈ ਸਰਕਾਰੀ ਜੌਬ ਇੱਥੇ ਕੀਤੀ ਹੈ, ਤੇ ਫਿਰ ਹੁਣ ਮੈਂ ਸਰਕਾਰੀ ਜੌਬ ਛੱਡ ਚੁੱਕੀ ਹਾਂ ਪਿਛਲੇ 2 ਸਾਲਾਂ ਤੋਂ। ਆਪਣੇ ਲਾਈਫ ਕੇਅਰ Hospital 'ਚ ਮੈਂ ਇੱਥੇ ਸੇਵਾਵਾਂ ਦੇ ਰਹੀ ਹਾਂ।
ਇੱਥੇ ਮਤਲਬ ਜੇ ਆਪਾਂ ਇੱਕ ਆਮ ਜਿਹੀ ਗੱਲ ਕਰੀਏ, ਅੱਜ ਸੈਟੀਸਫਾਈ ਹੋ?
ਬਿਲਕੁਲ ਜੀ, ਬਿਲਕੁਲ।
ਕਿਸ ਚੀਜ਼ ਲੈ ਕੇ ਵੀ ਲੋਕਾਂ ਦੀ ਸੇਵਾ ਕਰਨ 'ਚ?
ਬਿਲਕੁਲ ਜੀ, ਬਿਲਕੁਲ।
ਇੱਕ ਅੱਜ ਕੱਲ੍ਹ ਕਾਮਨ ਜਿਹੜੀਆਂ ਬਿਮਾਰੀਆਂ ਚੱਲਦੀਆਂ ਨੇਗੀਆਂ, ਅੱਜ ਕੱਲ੍ਹ ਏਜ ਨਹੀਂ ਦੇਖਦੀ ਬਿਮਾਰੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ 'ਚ ਜੋ ਸਭ ਤੋਂ ਜ਼ਿਆਦਾ ਕਾਮਨ ਹੈ ਜੀ, heart attack ਆਮ ਹੋਇਆ ਪਿਆ ਜੀ, ਹਨਾ ਜੀ। ਇੱਕ ਕਹਿੰਦੇ ਨੇ ਕਿ paralise ਹੋ ਗਿਆ, ਠੀਕ ਹੈ ਜੀ, ਤੇ ਹੋਰ ਬਹੁਤ ਸਾਰੀਆਂ ਹੁੰਦੀਆਂ ਨੇਗੀਆਂ ਵੀ ਜੋ ਆਪਣੇ ਸਪੈਸ਼ਲ ਟਰੀਟਮੈਂਟ ਨੇ, ਆਪਾਂ ਥੋੜ੍ਹਾ ਜਿਹਾ ਉਹਨਾਂ ਤੇ ਕਰੀਏ ਜੀ ਡਿਸਕਸ਼ਨ।
ਬਿਲਕੁਲ ਜੀ, ਬਿਲਕੁਲ। ਦੇਖਿਆ ਜਾਵੇ ਜਿਹੜੀਆਂ ਇਹ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਨਾ, ਪਹਿਲਾਂ ਆਪਣੇ ਬਜ਼ੁਰਗਾਂ ਨੂੰ 60 ਸਾਲ ਦੀ ਉਮਰ ਤੋਂ ਬਾਅਦ ਹੁੰਦੀਆਂ ਸੀਗੀਆਂ। ਆਮ ਉਹ ਚੀਜ਼ਾਂ ਸੀ। ਹੁਣ ਜੇ ਤੁਸੀਂ ਦੇਖੋਗੇ, ਸਾਡੀ OPD ਵਿੱਚ ਇਦਾਂ ਦੇ ਲੋਕ ਵੀ ਆਉਂਦੇ ਨੇ ਜਿਹੜੇ 30-40 ਸਾਲ ਦੀ ਉਮਰ ਵਿੱਚ ਵੀ, ਜਿਨ੍ਹਾਂ ਨੂੰ BP, sugar, heart attack already ਹੋ ਚੁੱਕਿਆ। ਅਗਰ ਦੇਖਿਆ ਜਾਵੇ ਜੀ, ਇਹ ਕਿਉਂ ਹੋ ਰਿਹਾ ਵਾ, ਹਨਾ? ਲੋਕ ਥੋੜ੍ਹਾ ਜਿਹਾ ਰੁਕ ਕੇ, ਠਹਿਰ ਕੇ ਇਸ ਚੀਜ਼ ਬਾਰੇ ਸੋਚ ਹੀ ਨਹੀਂ ਰਹੇ ਹੈਗੇ, ਵੀ ਬਸ ਇੱਕ ਦੌੜ 'ਚ ਭੱਜੀ ਜਾ ਰਹੇ ਨੇਗੇ ਕਿ ਜੇ ਬਿਮਾਰੀ ਹੋ ਰਹੀ ਆ, ਆਪਾਂ ਉਹਦਾ ਇਲਾਜ ਕਰਵਾ ਲੈਂਦੇ ਹਾਂ। ਬਟ ਕੋਈ ਵੀ ਬਿਮਾਰੀ ਜੀ ਰਾਤੋਂ ਰਾਤ 'ਚ ਪੈਦਾ ਨਹੀਂ ਹੁੰਦੀ ਹੈਗੀ। ਉਹ ਬਿਮਾਰੀ ਆਲਰੇਡੀ ਹੋਣ ਤੋਂ ਪਹਿਲਾਂ ਵੀ ਆਪਾਂ ਨੂੰ 10-15 ਸਾਲ ਪਹਿਲਾਂ ਆਪਣੇ ਸਰੀਰ 'ਚ ਸ਼ੁਰੂ ਹੋ ਚੁੱਕੀ ਹੁੰਦੀ ਆ। ਆਪਾਂ ਨੂੰ ਪਤਾ ਉਦੋਂ ਜਾ ਕੇ ਚੱਲਦਾ ਵਾ ਜਦੋਂ ਚੀਜ਼ਾਂ ਬਿਲਕੁਲ ਹੀ ਫੇਲ ਹੋਣ ਜਾਂ ਖਤਮ ਹੋਣ ਦੀ ਤਾਦਾਦ ਤੇ ਆ ਜਾਂਦੀਆਂ ਨੇਗੀਆਂ। ਤਾਂ ਇਸ ਲਈ ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਇੱਕ ਤਾਂ ਰੈਗੂਲਰਲੀ ਥੋੜ੍ਹਾ ਜਿਹਾ ਚੈੱਕਅਪ ਕਰਵਾਉਂਦੇ ਰਹੋ, ਠੀਕ ਹੈ? ਡਾਕਟਰ ਦੀ ਹਰ 6 ਮਹੀਨੇ ਬਾਅਦ ਇੱਕ ਰੂਟੀਨ ਚੈੱਕਅਪ ਕਰਵਾਓ, ਆਪਣੀ ਕੁਝ ਜ਼ਰੂਰੀ ਟੈਸਟ ਨੇ ਤਾਂ ਉਹ ਵੀ ਕਰਵਾ ਸਕਦੇ ਹੋ। ਇੱਕ ਇਹ ਚੀਜ਼। ਦੂਸਰੀ ਚੀਜ਼, ਜਦੋਂ ਤੁਹਾਨੂੰ ਤੁਹਾਡੀ ਬਾਡੀ ਕੋਈ ਅਲਾਰਮਿੰਗ ਸਾਈਨ ਦਿੰਦੀ ਹੈ, ਜਦੋਂ ਤੁਹਾਨੂੰ ਛੋਟੀ ਮੋਟੀ ਕੋਈ ਦਿੱਕਤ ਹੁੰਦੀ, ਜਿਵੇਂ ਅੱਜ ਕੱਲ੍ਹ ਕੋਲੈਸਟਰੋਲ ਦਾ ਵਧਣਾ ਬਹੁਤ ਆਮ ਗੱਲ ਹੈ, ਫੈਟੀ ਲਿਵਰ ਹੋਣਾ ਬਹੁਤ ਆਮ ਗੱਲ ਹੈ। ਹਰੇਕ ਪੇਸ਼ੈਂਟ ਜਿਹੜਾ ਥੋੜਾ ਜਿਹਾ ਬਹੁਤ ਮੋਟਾਪਾ, ਜਿਹਦੀ ਲਾਈਫ ਸਟਾਈਲ ਇਦਾਂ ਦੀ ਹੈ ਕਿ ਆਫਿਸ ਵਰਕ ਜ਼ਿਆਦਾ ਜਾਂ ਬੈਠਣ ਦਾ ਕੰਮ ਜ਼ਿਆਦਾ ਹੈ, ਉਹਨਾਂ ਦੇ ਅਕਸਰ ਇਹ ਬਿਮਾਰੀਆਂ ਦੋ ਪਾਈਆਂ ਜਾਂਦੀਆਂ ਨੇ।
ਠੀਕ ਹੈ।
ਇਹੀ ਬਿਮਾਰੀਆਂ ਬਾਅਦ ਵਿੱਚ ਜੜ ਬਣ ਜਾਂਦੀਆਂ ਨੇਗੀਆਂ ਜੀ, heart attack ਦੀ, ਅਧਰੰਗ ਦੀ, ਆਪਣੇ ਲੀਵਰ ਫੇਲ ਹੋਣ ਦੀ, ਗੁਰਦੇ ਫੇਲ ਹੋਣ ਦੀ। ਬਹੁਤ ਸਾਰੇ ਮਰੀਜ਼ ਆਪਾਂ ਇਦਾਂ ਵੀ ਸੁਣਦੇ ਹੋਵਾਂਗੇ, ਆਪਣੇ ਆਸ-ਪਾਸ ਇਹ ਕਾਮਨਲੀ ਆਪਾਂ ਨੂੰ ਸੁਣਨ ਚ ਆਉਂਦਾ ਵਾ ਕਿ 2 ਦਿਨ ਪਹਿਲਾਂ ਮਰੀਜ਼ ਬਿਮਾਰ ਹੋਇਆ ਜੀ, ਬਿਮਾਰ ਹੋਣ ਤੋਂ ਬਾਅਦ ਨਾਲ ਦੀ ਨਾਲ ਲੀਵਰ ਵੀ ਫੇਲ ਹੋ ਗਿਆ, ਹਾਰਟ ਵੀ ਫੇਲ ਹੋ ਗਿਆ, ਗੁਰਦੇ ਵੀ ਫੇਲ ਹੋ ਗਏ, ਫੇਫੜਿਆਂ 'ਚ ਪਾਣੀ ਭਰ ਗਿਆ, ਮਰੀਜ਼ ਵੈਂਟੀਲੇਟਰ ਤੇ ਆ ਗਿਆ ਤੇ 2-4 ਦਿਨਾਂ ਬਾਅਦ ਉਹਦੀ ਡੈਥ ਹੋ ਗਈ।
ਇਹ ਕਾਮਨ ਅੱਜ ਕੱਲ੍ਹ ਚੱਲ ਰਿਹਾ ਜੀ।
ਇਹ ਬਹੁਤ ਜ਼ਿਆਦਾ ਕਾਮਨ ਹੋ ਗਿਆ ਹੈ ਨਾ। ਉਹਦਾ ਕਾਰਨ ਵੀ ਇਹੀ ਹੈ ਕਿ ਜਾਂ ਤਾਂ ਬਿਮਾਰੀ ਪਹਿਲਾਂ ਚੱਲ ਰਹੀ ਸੀਗੀ, ਆਪਾਂ ਉਹਨੂੰ ਗੌਰ ਨਹੀਂ ਕੀਤਾ ਹੈਗਾ। ਛੋਟੇ-ਮੋਟੇ ਸਾਈਨ ਜਿਹੜੇ ਆ ਫੈਟੀ ਲੀਵਰ ਨੂੰ ਆਪਾਂ ਆਮ ਸਮਝ ਲੈਂਦੇ ਆ ਜਾਂ ਖੂਨ ਗਾੜੇ ਨੂੰ ਆਪਾਂ ਆਮ ਸਮਝ ਲੈਂਦੇ ਆ। ਹਾਲਾਂਕਿ ਇਹ ਦੋ ਬਿਮਾਰੀਆਂ ਇਦਾਂ ਦੀਆਂ ਨੇ, ਜੇ ਬੇਸਿਕ ਆਪਾਂ ਇਹਨਾਂ ਦਾ ਇਲਾਜ ਕਰਨਾ ਚਾਹੀਏ ਤਾਂ ਸਿਰਫ ਡਾਈਟ ਨੂੰ ਚੇਂਜ ਕਰਕੇ ਹੀ ਹੋ ਸਕਦਾ। ਇਹਨਾਂ ਵਾਸਤੇ ਖਾਸ ਦਵਾਈਆਂ ਦੀ ਜ਼ਰੂਰਤ ਨਹੀਂ ਹੁੰਦੀ। ਬਟ ਹਾਂ, ਜਦੋਂ ਇਹ ਬਹੁਤ ਜ਼ਿਆਦਾ ਐਡਵਾਂਸ ਸਟੇਜ ਵਿੱਚ ਹੋ ਜਾਂਦੇ ਨੇ, ਫਿਰ ਆਪਾਂ ਨੂੰ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ।
ਆਪਾਂ ਨੇ ਸੁਣਿਆ ਹੋਊਗਾ ਕਿ ਵੀ ਕਿਸੇ ਆ ਡਾਕਟਰ ਕੋਲ ਆਪਾਂ ਵਗ ਜਾਂਦੇ ਹੁੰਦੇ ਆ ਤੇ ਕੁਛ ਕੁ ਡਾਕਟਰ, ਚਲੋ ਆਪਾਂ ਨਾਮ ਨਹੀਂ ਕਿਸੇ ਦਾ ਲੈਣਾ ਜੀ, ਉਹ ਕਹਿੰਦੇ ਨੇ ਸਾਡੇ ਤਾਂ ਇਹ ਰੈਗੂਲਰ ਗਾਹਕ ਬਣਾਈਏ, ਤੇ ਤੁਸੀਂ ਉਲਟ ਹੋ ਜੀ, ਤੁਸੀਂ ਕਹਿੰਦੇ ਹੋ ਕਿ ਜੇ ਤੁਸੀਂ ਇਹਨਾਂ ਜੋ ਆਪਾਂ ਨੇ ਕਾਮਨ ਜਿਹੀ ਬਿਮਾਰੀਆਂ ਬੋਲੀਆਂ ਨੇ, ਕਿਸੇ ਨੂੰ ਵੀਰ ਭਾਈ ਨੂੰ ਕੋਈ ਵੀ ਸ਼ਿਕਾਇਤ ਹੈ, ਜੇ ਤੁਸੀਂ ਇਹਨਾਂ ਕੋਲ ਆਉਂਗੇ ਨਾ ਤੇ ਇਹਨਾਂ ਨੇ ਤੁਹਾਨੂੰ ਪਹਿਲੇ ਦਿਨ ਐ ਨਹੀਂ ਕਹਿ ਦੇਣਾ ਕਿ ਤੁਹਾਨੂੰ ਆਹ ਦਵਾਈਆਂ ਖਾਣੀਆਂ ਨਾ, ਇਹਨਾਂ ਨੇ ਤੁਹਾਡੋਂ ਪਹਿਲਾਂ ਰੂਟੀਨ ਚੈੱਕ ਕਰਨਾ ਹੈ, ਤੁਹਾਡੇ ਰੂਟੀਨ ਦੇ ਵਿੱਚ ਕੀ ਕੀ ਚੀਜ਼ਾਂ ਯੂਜ਼ ਹੋ ਰਹੀਆਂ ਨੇ ਜੀ, ਇਹ ਵੀ ਖੌਰੇ ਉਸੇ ਚੀਜ਼ ਨੂੰ ਸੁਧਾਰ ਕੇ ਆਪਾਂ ਅਗਲੇ ਨੂੰ ਸੈੱਟ ਕਰ ਦਈਏ।
ਬਿਲਕੁਲ ਸਹੀ ਕਿਹਾ ਜੀ। ਸਭ ਤੋਂ ਪਹਿਲਾਂ ਜਦੋਂ ਮਰੀਜ਼ ਆਉਂਦਾ ਨਾ, ਸਭ ਤੋਂ ਪਹਿਲਾਂ ਅਸੀਂ ਉਹਦੀ ਆਪਣੀਆਂ ਪ੍ਰੋਬਲਮਸ ਬਾਰੇ ਦੱਸਦਾ ਸਾਨੂੰ, ਫਿਰ ਪੂਰੀ ਉਹਦੀ ਡਿਟੇਲ 'ਚ ਅਸੀਂ ਖੁਦ ਚੈੱਕਅਪ ਕਰਦੇ ਹਾਂ।
ਠੀਕ ਹੈ।
ਅਗਰ ਜ਼ਰੂਰਤ ਹੁੰਦੀ ਹੈ, ਕਿਸੇ ਟੈਸਟ ਦੀ ਜ਼ਰੂਰਤ ਹੈ, ਤਾਂ ਉਹ ਸਰੀਰ ਦੇ ਉਹਦੇ ਲੈਬੋਰਟਰੀ ਤੇ ਕੁਝ ਟੈਸਟ ਵੀ ਕੀਤੇ ਜਾਂਦੇ ਨੇ। ਟੈਸਟ ਕਰਨ ਤੋਂ ਬਾਅਦ ਜੀ ਫਿਰ ਅਸੀਂ ਸਾਰੀ ਉਹ ਉਹਦੀ ਜਿੰਨੀ ਵੀ ਪੇਸ਼ੈਂਟ ਦੀ ਹਿਸਟਰੀ ਹੁੰਦੀ ਹੈ, ਬਿਮਾਰੀਆਂ ਹੁੰਦੀਆਂ ਨੇ, ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਿਆਂ ਨੂੰ ਐਨਾਲਾਈਜ਼ ਕਰਦੇ ਹਾਂ। ਫਿਰ ਸਾਡੀ ਆਪਸੀ ਟੀਮ ਦੀ ਡਿਸਕਸ਼ਨ ਹੁੰਦੀ ਹੈ। ਡਿਸਕਸ਼ਨ ਤੋਂ ਬਾਅਦ ਅਸੀਂ ਡਿਸਾਈਡ ਕਰਦੇ ਹਾਂ ਵੀ ਲਾਈਕ ਉਹਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮ ਉਹਦੀਆਂ ਸਿਰਫ ਡਾਈਟ ਨਾਲ ਹੀ ਠੀਕ ਹੋ ਸਕਦੀਆਂ ਨੇ, ਕਿਹੜੀ ਕਿਹੜੀ ਪ੍ਰੋਬਲਮ ਲਈ ਆਪਾਂ ਨੂੰ ਕੁਝ ਟਾਈਮ ਲਈ ਦਵਾਈ ਖਾਣੀ ਪਊਗੀ। ਅਗਰ ਕੋਈ ਲੰਬੇ ਟਾਈਮ ਤੋਂ ਬਿਮਾਰੀ ਹੁੰਦੀ ਹੈ, ਫਿਰ ਉਹਦੀ ਥੋੜੀ ਜਿਹੀ ਦਵਾਈ ਲੰਬੀ ਚੱਲਦੀ ਹੈ, ਕਿਉਂਕਿ ਆਲਰੇਡੀ ਉਹ ਬਿਮਾਰੀ ਅੰਦਰ ਘਰ 'ਚ ਕਰ ਚੁੱਕੀ ਹੁੰਦੀ ਹੈ।
ਠੀਕ ਹੈ ਜੀ।
ਬਹੁਤ ਸਾਰੇ ਕੇਸਿਸ ਇਦਾਂ ਦੇ ਹੁੰਦੇ ਨੇ ਕਿ ਸਿਰਫ ਡਾਈਟ ਨਾਲ ਹੀ ਇੰਪਰੂਵ ਕਰ ਜਾਂਦੇ ਨੇਗੇ। ਅੱਜ ਕੱਲ੍ਹ ਲੋਕ ਡਾਈਟ ਔਰ ਫਿਜ਼ੀਕਲ ਐਕਟੀਵਿਟੀ, ਸੈਰ ਨੂੰ ਇੰਪੋਰਟੈਂਸ ਨਹੀਂ ਦੇ ਰਹੇ, ਬਟ ਇਸ ਤੋਂ ਵਧੀਆ ਦੁਨੀਆ ਤੇ ਕੋਈ ਦਵਾਈ ਹੈ ਨਹੀਂ ਆ। ਹੁਣ ਦੇਖੋ, ਐਂਡ ਵਾਲੀ ਸਟੇਜ ਤਾਂ ਇਹੀ ਹੁੰਦੀ ਹੈ ਕਿ ਜਦੋਂ ਬਿਮਾਰੀ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ, ਫਿਰ ਤਾਂ ਆਪਾਂ ਨੂੰ ਦਵਾਈਆਂ ਦਾ ਸਹਾਰਾ ਲੈਣਾ ਹੀ ਪੈਣਾ।
ਲੈਣਾ ਹੀ ਪੈਣਾ ਜੀ। ਤੇ ਮਲਟੀ ਸਪੈਸ਼ਲਿਸਟ Hospital ਹੈ, ਸਭ ਤੋਂ ਖਾਸ ਗੱਲ ਇਹੀ ਹੈ, ਜੇ ਅੱਜ ਟੈਸਟ 50% ਡਿਸਕਾਊਂਟ ਤੇ ਕਰ ਰਹੇ ਨੇ ਤਾਂ ਇਲਾਜ ਦੇ ਤਾਂ ਤੁਸੀਂ ਐਂ ਕਹੋਗੇ ਕਿ ਬਈ ਇੱਕ ਤਰ੍ਹਾਂ ਦੀ ਸੇਵਾ ਹੀ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ। ਇਲਾਜ ਵੀ ਤੁਸੀਂ ਦੇਖੋਗੇ, ਸਾਡਾ ਜਿਹੜੀਆਂ ਆਪਣੀਆਂ ਦਵਾਈਆਂ ਵੀ ਦਿੰਦੇ ਆ, ਉਹ ਦਵਾਈਆਂ ਤੇ ਆਪਾਂ 25 ਤੋਂ 30% ਦੀ ਛੋਟ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਅਗਰ ਕੋਈ ਇਦਾਂ ਦਾ ਗਰੀਬ ਪੇਸ਼ੈਂਟ ਵੀ ਆ ਜਾਂਦਾ ਜਿਹੜਾ ਬਿਲਕੁਲ ਹੀ ਕਹਿੰਦਾ ਵੀ ਮੇਰੇ 'ਚ ਬਿਲਕੁਲ ਹੀ ਗੁੰਜਾਇਸ਼ ਨਹੀਂ ਆ ਜੀ, ਅਸੀਂ ਬਹੁਤ ਵਾਰੀ ਉਹਨਾਂ ਨੂੰ ਇੱਕ ਤਰ੍ਹਾਂ ਦੀ ਸੇਵਾ ਵਾਂਗੂ ਕਈ ਵਾਰ ਫ੍ਰੀ ਵੀ ਦੇ ਦਿੰਦੇ ਹਾਂ, ਹਨਾ। ਇਹ ਸਾਡੀ ਹਮੇਸ਼ਾ ਤੋਂ ਹੀ ਸਾਡੇ ਅੰਦਰੋਂ ਹੀ ਰਿਹਾ ਵਾ ਕਿ ਨਹੀਂ, ਕੋਈ ਗੱਲ ਨਹੀਂ, ਕਿਸੇ ਦੀ ਮਜਬੂਰੀ ਵੀ ਹੋ ਸਕਦੀ।
ਚਲੋ ਕਿਸੇ ਦਾ ਨਾ ਲਾਈਫ ਸੁਧਰਦੀ ਹੈ ਆਪਣੇ ਥਰੂ ਕੁਝ ਵੀ ਹੈ। ਕਦੇ ਸੁਣਿਆ ਐਡਾ ਹੰਬਲ ਕਦੇ ਡਾਕਟਰ ਸਾਹਿਬ ਕਦੇ ਦੇਖੇ ਨੇ? ਜੇ ਨਹੀਂ ਦੇਖਣਾ, ਤੁਹਾਡੇ ਸਾਹਮਣੇ ਪਏ ਨੇ। ਤੇ ਇਸ ਤੋਂ ਇਲਾਵਾ ਆਪਣੇ ਬਹੁਤ ਸਾਰੇ ਅੱਜ ਕੱਲ੍ਹ ਚੱਲ ਰਹੇ, ਜਿਵੇਂ ਅਧਰੰਗ ਹੋ ਜਾਂਦਾ ਜੀ, ਹਨਾ?
ਹਾਂਜੀ।
ਕਈਆਂ ਨੂੰ ਵੀ ਉਹਦੇ ਲਈ ਆਪਾਂ ਟ੍ਰੀਟਮੈਂਟ ਵਗੈਰਾ?
ਦੇਖੋ ਜੀ, ਅਧਰੰਗ ਹੋਣ ਤੋਂ ਪਹਿਲਾਂ ਇੱਕ ਨਾ ਬਹੁਤ ਮਾਈਨਰ ਅਧਰੰਗ ਹੁੰਦਾ, ਜਿਵੇਂ ਮਾਈਨਰ heart attack ਹੁੰਦਾ, ਇੱਕ ਮਾਈਨਰ ਅਧਰੰਗ ਹੁੰਦਾ ਵਾ। ਜਿਵੇਂ ਹੁੰਦਾ ਕਿ ਲਾਈਕ ਕਿਸੇ ਨੂੰ ਸੁੰਨਪਣ ਆਇਆ, ਹੱਥ 'ਚ ਆਇਆ, ਬਾਂਹ 'ਚ ਆਇਆ, ਉਹ 15-20 ਮਿੰਟ ਬਾਅਦ, ਘੰਟੇ ਬਾਅਦ ਠੀਕ ਹੋ ਗਿਆ।
ਇਹਨੂੰ ਲਾਈਟ ਲੈ ਲੈਂਦਾ ਬੰਦਾ।
ਇਹਨੂੰ ਲਾਈਟ ਲੈ ਲੈਂਦਾ।
ਕਿ ਮੈਂ ਮੰਨ ਕੇ ਚਲੋ ਸਪੋਜ਼ ਕਰ ਰਿਹਾ, ਆਪਣੇ ਉਂਗਲਾਂ ਪੈਰਾਂ ਦੀਆਂ ਖੜ ਜਾਂਦੀਆਂ ਨੇ ਜੀ, ਕੁਛ ਕੁ ਹੋ ਗਈਆਂ, ਉਹ ਥੋੜ੍ਹੇ ਟਾਈਮ ਬਾਅਦ ਸੈੱਟ ਹੋ ਕੇ ਚਲੋ ਛੱਡ ਪਰੇ, ਇਹਦਾ ਕੀ ਹੁੰਦਾ।
ਲੋਕ ਕੀ ਕਰਦੇ ਨੇ, ਦਰਅਸਲ ਆਪਣੇ ਪੰਜਾਬ 'ਚ ਇੱਕ ਟ੍ਰੈਂਡ ਹੈ ਜੀ, ਸਾਨੂੰ ਜੋ ਮਰੀਜ਼ ਆ ਕੇ ਦੱਸਦੇ ਨੇ, ਮੈਂ ਓਪਨਲੀ ਕਹਿਣਾ ਤਾਂ ਨਹੀਂ ਚਾਹੁੰਦੀ ਹੈਗੀ, ਫੀਮ ਲੈ ਲਈ ਜੀ, ਫੀਮ ਲੈ ਕੇ ਠੀਕ ਹੋ ਗਿਆ।
ਸਹੀ ਗੱਲ ਹੈ, ਹਨਾ? ਇਹ ਤਾਂ ਚਲੋ ਕਾਮਨ ਜਿਹੀ ਗੱਲ ਹੈ। ਅੱਧੇ ਤਾਂ ਐਂ ਕਹਿ ਦਿੰਦੇ ਨੇ ਬਈ ਤੂੰ ਥੋੜ੍ਹੀ ਜਿਹੀ ਰੱਖਿਆ ਕਰ, ਹਨਾ ਜੀ, ਵੀ ਐਮਰਜੈਂਸੀ 'ਚ ਲੋੜ ਪੈ ਜਾਂਦੀ ਹੈ।
ਬਿਲਕੁਲ।
ਮਿੱਤਰੋ, ਇਦਾਂ ਦੇ ਕੰਮ ਨਾ ਕਰਿਆ ਕਰੋ। ਅੱਛਾ, ਉਹਦੇ ਲਈ ਜੇ ਆਪਣੇ ਕੋਲ ਕੋਈ ਹਨਾ ਆਊਗਾ ਤੇ ਵੈਸੇ ਉਹਦੇ ਜੇ ਆਪਾਂ ਗੱਲ ਕਰੀਏ ਸਿੰਪਟਮਸ ਕਹਿੰਦੇ ਹੁੰਦੇ, ਜਿਵੇਂ ਤੁਸੀਂ ਆਪਾਂ ਦੱਸ ਰਹੇ ਹਾਂ, ਇੱਕ ਤਾਂ ਇਹ
ਲੱਛਣ ਕੀ ਹਨਾ, ਇੱਕ ਤਾਂ ਉਹਨੂੰ ਇਗਨੋਰ ਕਰ, ਇੱਕ ਬਹੁਤ ਜ਼ਿਆਦਾ ਬੀਪੀ ਵਧਣਾ, ਖੂਨ ਗਾੜਾ ਜ਼ਿਆਦਾ ਹੋਣਾ, ਲੰਬੇ ਟਾਈਮ ਤੋਂ ਸ਼ੂਗਰ ਹੋਣਾ, ਬੀਪੀ ਜ਼ਿਆਦਾ ਹੋਣਾ ਹਨਾ, ਔਰ ਫੈਟੀ ਲੀਵਰ ਹੋਣਾ, ਇਹੀ ਬਿਮਾਰੀਆਂ ਨੇਗੀਆਂ। ਅਗਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਚਾਰਟ ਤੇ ਸਮਝਾ ਸਕਦੀ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਫੋਟੋ ਸ਼ੇਅਰ ਕਰਨ ਦੀ, ਜਿਸ ਤੋਂ ਪਤਾ ਚੱਲਦਾ ਕਿ ਲਾਈਕ ਜਿੱਦਾਂ ਰੋਜ਼ ਮਰਤਬਾ ਜਿਹੜਾ ਆਪਾਂ ਖਾਣਾ ਖਾ ਰਹੇ ਹਾਂ, ਅਗਰ ਇਹ ਖਾਣੇ ਵਿੱਚ ਟਰਾਂਸ ਫੈਟ ਜ਼ਿਆਦਾ ਵਾ, ਅਗਰ ਟਰਾਂਸ ਫੈਟ ਜ਼ਿਆਦਾ, ਇਹੀ ਟਰਾਂਸ ਫੈਟ ਬਾਅਦ ਵਿੱਚ ਜਾ ਕੇ ਤੁਹਾਡੀਆਂ ਬਰੀਕ ਬਰੀਕ ਨਸਾਂ ਨੇਗੀਆਂ, ਸਰੀਰ ਆਪਣਾ ਜਿਹੜਾ ਹੈਗਾ ਸਭ ਬਰੀਕ ਬਰੀਕ ਖੂਨ ਦੀਆਂ ਨਸਾਂ ਦੇ ਨਾਲ ਬਣਿਆ ਹੋਇਆ ਵਾ, ਉਹ ਨਸਾਂ 'ਚ ਬਾਅਦ ਵਿੱਚ ਜਾ ਕੇ ਟਰਾਂਸ ਫੈਟ ਜੰਮਦੀ ਰਹਿੰਦੀ ਆ। ਇਹ ਰੋਜ਼ ਮਰਤਬਾ ਹੌਲੀ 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 ਹੋ ਰਿਹਾ ਵਾ, ਆਪਾਂ ਇਹ ਰਾਤੋਂ ਰਾਤ 'ਚ ਨਹੀਂ ਹੁੰਦਾ ਹੈਗਾ। ਆਪਾਂ ਦਰਅਸਲ ਇਹ ਹੈ ਕਿ ਲਾਪਰਵਾਹੀ ਕਰਦੇ ਹਾਂ, ਜਦੋਂ ਖੂਨ ਗਾੜਾ ਵਗੈਰਾ ਹੁੰਦਾ ਕਿ 2-4 ਦਿਨ ਗੋਲੀ ਖਾਧੀ, ਠੀਕ ਹੈ ਜੀ, ਠੀਕ ਹੋ ਗਿਆ, ਲੈਬੋਰਟਰੀ 'ਚ ਜਾ ਕੇ ਟੈਸਟ ਕਰਵਾਇਆ ਜੀ, ਮੈਂ ਤਾਂ ਠੀਕ ਹੋ ਗਿਆ, ਦਵਾਈ ਬੰਦ ਕਰਤੀ। ਮੁੜ ਕੇ ਕੋਈ ਨਾ ਉਸ ਚੀਜ਼ ਨੂੰ ਯਾਦ ਕਰਦਾ ਕਿ ਮੈਨੂੰ ਕਦੇ ਪ੍ਰੋਬਲਮ ਹੋਈ ਸੀ, ਮੈਂ ਕੋਈ ਉਹਦਾ ਰੈਗੂਲਰ ਚੈੱਕਅਪ ਕਰਵਾਵਾਂ ਕਿ ਮੇਰੇ ਸਰੀਰ 'ਚ ਉਸ ਤੋਂ ਬਾਅਦ ਕੋਈ ਹੋਰ ਬੜੀ ਬਿਮਾਰੀ ਤਾਂ ਨਹੀਂ ਬਣ ਗਈ। Because ਇਹ ਨਸਾਂ ਬਲੌਕ ਹੋਣੀਆਂ ਹੀ ਬਾਅਦ ਵਿੱਚ। ਅਗਰ ਦੇਖੋ ਕਿ ਦਿਲ ਦੀ ਜਿਹੜੀ ਬਰੀਕ ਨਸ ਬਲੌਕ ਹੋ ਗਈ, ਕਹਿੰਦੇ ਨੇ ਜੀ heart attack ਆ ਗਿਆ, ਦਿਮਾਗ ਦੀ ਬਲੌਕ ਹੋ ਗਈ ਜੀ ਅਧਰੰਗ ਹੋ ਗਿਆ, ਗੁਰਦਿਆਂ ਦੀ ਬਲੌਕ ਹੋ ਗਈ ਗੁਰਦੇ ਫੇਲ ਹੋ ਗਏ, ਲੀਵਰ ਦੀ ਬਲੌਕ ਹੋ ਗਈ ਤਾਂ ਲੀਵਰ ਫੇਲ ਹੋ ਗਿਆ। ਕੁੱਲ ਮਿਲਾ ਕੇ ਅਗਰ ਦੇਖਿਆ ਜਾਵੇ ਸਾਰਾ ਹੀ ਕਹਾਣੀ ਆਪਣੀ ਬਰੀਕ ਨਸਾਂ ਤੇ ਚੱਲਦੀ ਆ। ਬਰੀਕ ਨਸਾਂ ਨੂੰ, ਇਸ ਚੀਜ਼ ਨੂੰ ਆਪਾਂ ਕਹਿੰਦੇ ਨੇ ਜੀ ਇਨਫਲਾਮੇਸ਼ਨ। ਇਨਫਲਾਮੇਸ਼ਨ ਇੱਕ ਇਨਸੂਲਿਨ ਰੈਜ਼ਿਸਟੈਂਸ, ਦੋ ਇਦਾਂ ਦੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਕਿ ਦੇਖਿਆ ਜਾਵੇ 99% ਬਿਮਾਰੀਆਂ ਦਾ ਕਾਰਨ ਬਣ ਜਾਂਦੀਆਂ ਨੇ ਬਾਅਦ ਵਿੱਚ ਆ ਕੇ।
ਠੀਕ ਹੈ ਜੀ, ਮਤਲਬ ਇਹ ਚੀਜ਼ਾਂ ਛੋਟੀ ਛੋਟੀਆਂ ਨੇ, ਇਹਨੂੰ ਸਮਝਣ ਲਈ ਥੋੜ੍ਹਾ ਜਿਹਾ ਬਰੀਕੀ ਜਾਣਾ ਪੈਂਦਾ। ਆਪਾਂ ਤੁਹਾਨੂੰ ਥੋੜ੍ਹਾ ਜਿਹਾ ਗਾਈਡ ਵੀ ਕਰ ਰਹੇ ਨਾਲ ਹੁੰਦੇ ਹੁੰਦੇ ਵੀ ਇਹ ਤੋਂ ਮੋਟਿਵ ਕੀ ਹੈਗਾ ਕਿ ਤੁਹਾਨੂੰ ਥੋੜ੍ਹਾ ਬਹੁਤ ਆਈਡੀਆ ਹੋ ਜਾਊਗਾ ਕਿ ਅੱਛਾ, ਜੇ ਮੈਨੂੰ ਸਰੀਰ 'ਚ ਬਾਏ ਚਾਂਸ ਇਹ ਮੈਨੂੰ ਲੱਛਣ ਆਪਦੀ ਲਾਈਫ 'ਚ ਦਿਖ ਰਹੇ ਨੇ ਤੇ ਆਪਾਂ ਇਹ ਚੀਜ਼ਾਂ ਥੋੜ੍ਹਾ ਬਹੁਤ ਹਲਕਾ ਫੁਲਕਾ ਸੁਧਾਰ ਕਰ ਸਕਦੇ ਹਾਂ, ਹਨਾ ਜੀ। ਜੇ ਆਪਾਂ ਗੱਲ ਕਰੀਏ ਆਪਣੇ Hospital ਦੇ ਵਿੱਚ ਕਿੱਦਾਂ ਦੇ ਪਰਸਨ ਆਪਣੇ ਨਾਲ ਆ ਸਕਦੇ ਨੇ ਟਰੀਟਮੈਂਟ ਲੈਣ ਦੇ ਲਈ, ਕਿਹੜੇ ਕਿਹੜੇ ਟਰੀਟਮੈਂਟ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ ਉਰੇ?
ਆਪਣੇ Hospital ਜੀ ਬੀਪੀ, ਸ਼ੂਗਰ, ਥਾਇਰਾਇਡ, ਹਰ ਤਰ੍ਹਾਂ ਦੀ ਇਨਫੈਕਸ਼ਨ, ਦਿਲ ਦੇ ਰੋਗ ਹਨਾ, ਅਧਰੰਗ ਦਾ ਰੋਗ, ਆਪਣੇ ਥਾਇਰਾਇਡ, ਅਸਥਮਾ, ਪੁਰਾਣੀ ਕੋਈ ਐਲਰਜੀ, ਪੁਰਾਣਾ ਸਿਰ ਦਰਦ, ਮਾਹਵਾਰੀ ਦੇ ਰੋਗ, ਪੇਟ ਦੇ ਰੋਗ, ਜਿਗਰ ਦੇ ਰੋਗ, ਚਮੜੀ ਦੇ ਰੋਗ, ਤਕਰੀਬਨ ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਆਪਣੇ Hospital 'ਚ।
ਜੇ ਮੈਂ ਬਾਏ ਚਾਂਸ ਆਪਣੇ ਮੰਨ ਕੇ ਚੱਲੋ ਜੀ, ਕੁਛ ਕੁ ਟ੍ਰੀਟਮੈਂਟ ਤਾਂ ਨਾ ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ, ਬਹੁਤ ਵੱਡੇ ਵੱਡੇ Hospital ਕਹਿੰਦੇ ਨੇ, ਅਗਲਾ ਰੈਕਮੈਂਡੇਸ਼ਨ ਕਰ ਦਿੰਦਾ ਕਿ ਯਾਰ ਉੱਥੇ ਵਗ ਜਾ, ਉੱਥੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਚੱਲਦਾ ਕਿ ਵੀ ਉੱਦਾਂ ਦੇ ਆਪਣੇ ਕੋਲ।
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਦੇਖੋ, ਇਹ ਜਿਹੜੀ ਵੀਡੀਓ ਹੈ ਨਾ, ਬਜ਼ੁਰਗ ਤਾਂ ਪਤਾ ਨਹੀਂ, ਬਜ਼ੁਰਗਾਂ ਨੂੰ ਤਾਂ ਪਤਾ, ਉਹ ਟੈਸਟ ਕਰਵਾਉਂਦੇ ਰਹਿੰਦੇ ਨੇਗੇ। ਉਹਨਾਂ ਨੂੰ ਆਪਣੀ ਬਿਮਾਰੀਆਂ ਬਾਰੇ ਇੱਕ ਅਡੈਪਟੇਸ਼ਨ ਹੁੰਦੀ ਹੈ। ਆਪਣੇ ਜੋ ਕਨਸੈਪਟ ਬਣਿਆ ਹੋਇਆ ਇੰਡੀਆ 'ਚ ਤਕਰੀਬਨ ਇਹ ਸਾਰਿਆਂ ਦਾ ਕਿ ਲਾਈਕ ਜਦੋਂ ਆਪਾਂ ਥੋੜ੍ਹਾ ਜਿਹਾ 50 ਸਾਲ ਦੀ ਉਮਰ ਵੱਲ ਨੂੰ ਜਾਣ ਲੱਗਦੇ ਤਾਂ ਆਪਾਂ ਸਰੀਰ ਦੀ ਸੰਭਾਲ ਸ਼ੁਰੂ ਕਰਦੇ ਹਾਂ, ਬਟ ਨਹੀਂ, ਹੁਣ ਤੁਸੀਂ ਦੇਖੋਗੇ ਜਿਵੇਂ ਜਿਵੇਂ ਇੰਨੀਆਂ ਜਲਦੀ ਉਮਰ ਵਿੱਚ ਬਿਮਾਰੀਆਂ ਹੋਣ ਲੱਗ ਗਈਆਂ, ਇੰਨੀ ਅਰਲੀ ਏਜ ਵਿੱਚ ਡੈਥ ਹੋਣ ਲੱਗ ਗਈਆਂ, ਉਹਦੇ ਅਕੋਰਡਿੰਗ ਆਪਾਂ ਨੂੰ ਜਿਹੜੇ ਆਪਣਾ ਚੈੱਕਅਪ ਆ ਜਾਂ ਆਪਣੀ ਬਿਮਾਰੀਆਂ ਦੀ ਐਕਸਪੈਕਟੇਸ਼ਨ ਆ, ਉਹ ਘੱਟ ਕਰ ਦੇਣੀ ਚਾਹੀਦੀ ਹੈ। ਲਾਈਕ ਘੱਟ ਉਮਰ ਤੋਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਲਾਈਕ ਆਪਾਂ ਨੂੰ 30-40 ਸਾਲ ਦੀ ਉਮਰ ਤੋਂ ਬਾਅਦ ਹੀ ਸੀਰੀਅਸ ਹੋ ਕੇ ਆਪਣੀ ਬਿਮਾਰੀਆਂ ਵੱਲ ਨੂੰ ਥੋੜ੍ਹਾ ਜਿਹਾ ਲਾਈਕ ਰੂਟੀਨ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ। ਆਪਣੀ ਇੱਕ ਡਾਈਟ ਅੱਛੀ ਮੇਨਟੇਨ ਕਰ ਲੈਣੀ ਚਾਹੀਦੀ ਆ। ਮੈਂ ਨਹੀਂ ਕਹਿੰਦੀ ਜੀ ਆਪਾਂ ਕਿਸੇ ਦੀ ਜ਼ਿੰਦਗੀ ਵਧਾ ਸਕਦੇ ਹਾਂ, ਉਹ ਪਰਮਾਤਮਾ ਵੱਲੋਂ ਆ, ਹਨਾ? ਬਟ ਇਹ ਜ਼ਰੂਰ ਆ ਕਿ ਅਗਰ ਆਪਾਂ ਕੁਝ ਆਪਾਂ ਆਦਤਾਂ ਸੁਧਾਰ ਲਈਏ, ਉਹਨਾਂ ਨਾਲ ਆਪਾਂ ਜਿਹੜੀ ਆਪਣੀ ਆਖਰੀ ਜ਼ਿੰਦਗੀ ਦੇ 10 ਤੋਂ 15 ਜਾਂ 20 ਸਾਲ ਹੁੰਦੇ ਨੇ, ਜਿਹੜੇ ਕਿ ਆਪਾਂ ਗੋਡੇ ਦੁਖਣ ਲੱਗ ਗਏ ਜੀ, ਪਿੱਠ ਦੁਖਣ ਲੱਗ ਗਈ ਜੀ, ਅੱਛਾ ਹਾਰਟ ਦੀ ਬਿਮਾਰੀ ਦੀ ਵੀ ਦਵਾਈ ਚੱਲਦੀ ਪਈ ਆ, ਸ਼ੂਗਰ ਦੀ ਵੀ ਚੱਲਦੀ ਪਈ ਆ, ਬੀਪੀ ਦੀ ਵੀ ਚੱਲਦੀ ਪਈ ਆ, ਗੁਰਦਿਆਂ ਦੀ ਵੀ ਚੱਲਦੀ ਪਈ ਆ, 10-12 ਗੋਲੀਆਂ ਸਵੇਰੇ, 10-12 ਗੋਲੀਆਂ ਸ਼ਾਮ ਨੂੰ, ਉਹ ਇਕੱਠੀਆਂ ਚੱਲ ਰਹੀਆਂ ਹੁੰਦੀਆਂ ਨੇਗੀਆਂ।
ਇਕੱਠੀਆਂ ਖਾਈ
ਉਹ ਕਿਉਂ ਹੋ ਰਿਹਾ? ਕਿਉਂਕਿ ਆਪਾਂ ਨੇ 30 ਸਾਲ ਦੀ ਉਮਰ ਤੋਂ ਬਾਅਦ ਆਪਣੇ ਸਰੀਰ ਨੂੰ ਨਾ ਕਦੇ ਚੈੱਕ ਕਰਵਾਇਆ ਵਾ, ਲਾਪਰਵਾਹੀ ਵਰਤਦੇ ਆ, ਔਰ ਨਾ ਹੀ ਕਦੇ ਉਸ ਦੀ ਕੋਈ ਖਾਣ ਪੀਣ ਦਾ ਧਿਆਨ ਦਿੱਤਾ ਵਾ। ਆਪਾਂ ਜੀ ਸੈਰ ਪਤਾ ਕਦੋਂ ਜਾ ਕੇ ਸ਼ੁਰੂ ਕਰਦੇ ਆ? 50 ਸਾਲ ਦੀ ਉਮਰ ਵਿੱਚ ਜਾ ਕੇ।
ਕਰਦੇ।
ਇਹ ਬਹੁਤ ਗਲਤ ਆਦਤਾਂ ਨੇਗੀਆਂ। ਹਾਲਾਂਕਿ 25 ਤੋਂ 30 ਸਾਲ ਦੀ ਵੈਸੇ ਤਾਂ ਫਿਜ਼ੀਕਲ ਐਕਟੀਵਿਟੀ ਜਿਹੜੀ ਵਾਕ ਆ, ਮਾਰਨਿੰਗ ਵਾਕ, ਉਹ ਸਟਾਰਟਿੰਗ ਤੋਂ ਹੀ ਹੋਣੀ ਚਾਹੀਦੀ ਹੈ। ਆਪਣੇ ਇੰਡੀਆ ਦੇ ਇੱਧਰ ਕਲਚਰ ਵਿੱਚ ਹੈ ਨਹੀਂਗਾ, ਆਪਣੇ ਥੋੜ੍ਹਾ ਜਿਹਾ ਹੋਰ ਕਨਸੈਪਟ ਆ। ਜਦੋਂ 50 ਸਾਲ ਦੀ ਉਮਰ ਵਿੱਚ ਬੀਬੀ ਦੇ ਪਹਿਲਾਂ ਹੀ ਗੋਡੇ ਖੜ ਚੁੱਕੇ ਨੇ, ਉਹਨੂੰ ਆਪਾਂ ਕੀ ਸੈਰ ਕਰਨ ਲਈ ਕਵਾਂਗੇ? ਉਦੋਂ ਤਾਂ ਫਿਰ ਦਵਾਈਆਂ ਦਾ ਸਹਾਰਾ ਹੀ ਲੈਣਾ ਪੈਣਾ ਵਾ।
ਤੇ ਇਹ ਹੈ ਕਿ ਥੋੜੇ ਬਹੁਤ ਟ੍ਰੀਟਮੈਂਟ ਦੀ ਗੱਲ ਕਰ ਲਈ। ਜੇ ਆਪਾਂ ਗੱਲ ਕਰੀਏ ਜੀ ਵੀ ਆਪਣੇ ਜੋ ਐਂਬੂਲੈਂਸ ਦੀ ਫੈਸਿਲਿਟੀ ਹੈਗੀ ਆ ਵੀ ਆਪਣੇ ਕੋਲ?
ਹਾਂਜੀ, ਐਂਬੂਲੈਂਸ ਦੀ ਫੈਸਿਲਿਟੀ ਹੈਗੀ ਆ।
ਵੀ ਕਿੰਨੇ ਕਿਲੋਮੀਟਰ ਤੱਕ ਦੇ ਆਪਣੇ ਨਾਲ ਜੇ ਕੰਟੈਕਟ ਕਰ ਲੈਣ, ਜੇ ਆਪਾਂ ਅਗਲੇ ਬਾਈ ਚਾਂਸ ਪੇਸ਼ੈਂਟ ਕੋਲ ਕਿਉਂਕਿ ਨਹੀਂ ਹੁੰਦਾ ਕੋਈ ਸੋਰਸ ਸਾਧਨ ਨਾ।
ਹਾਂਜੀ, ਆਪਣੇ ਕੋਲ ਐਂਬੂਲੈਂਸ ਦੀ ਫੈਸਿਲਿਟੀ ਹੈਗੀ ਆ। ਥੋੜਾ ਸਾਨੂੰ ਉਹਦੇ ਲਈ ਪਹਿਲਾਂ ਕਈ ਵਾਰ ਐਂਬੂਲੈਂਸ ਇੱਧਰ ਉੱਧਰ ਸਾਡੀ ਗਈ ਹੁੰਦਾ, ਥੋੜਾ ਪਹਿਲਾਂ ਦੇ ਇਨਫੋਰਮ ਕਰਨਾ ਪੈਂਦਾ। ਅਗਰ ਪੇਸ਼ੈਂਟ ਜਿੱਦਾਂ ਕੋਈ ਜ਼ਿਆਦਾ ਸਿੱਕ ਆ ਤਾਂ ਸਾਨੂੰ ਥੋੜਾ ਜਿਹਾ ਲਾਈਕ ਪਤਾ ਹੀ ਹੁੰਦਾ ਕਿ ਮਰੀਜ਼ ਦੀ ਹਾਲਤ ਖਰਾਬ ਹੈ। ਤਕਰੀਬਨ ਹੁਣ ਜਦੋਂ ਜਿੰਨਾ ਪਹੁੰਚਣ ਨੂੰ ਟਾਈਮ ਲੱਗੇਗਾ, ਸਾਡੇ ਹੁੰਦਾ ਕਿ ਲਾਈਕ ਇੱਧਰ ਨੇੜੇ ਤੇੜੇ ਸਾਡੀ ਐਂਬੂਲੈਂਸ, ਦੋ ਐਂਬੂਲੈਂਸਾਂ ਨੇਗੀਆਂ ਸਾਡੇ ਕੋਲ, ਕਿ ਅੱਧੇ ਕੁ ਘੰਟੇ 'ਚ ਅਸੀਂ ਅਵੇਲੇਬਲ ਕਰਵਾ ਕੇ ਪੇਸ਼ੈਂਟ ਕੋਲ ਨੂੰ ਰਵਾਨਾ ਕਰ ਦਿੰਦੇ ਹਾਂ।
ਬਾਕੀ ਐਮਰਜੈਂਸੀ ਬਾਈ ਚਾਂਸ ਆ ਜਾਂਦੀ ਹੁੰਦੀ ਕਿ ਆਪਾਂ ਕੀ ਕਹਿੰਦੇ ਹੁੰਦੇ ਆ ਕਿ ਜਦੋਂ ਜ਼ਿਆਦਾ ਐਮਰਜੈਂਸੀ ਹੋ ਜੇ, ਆਪਾਂ ਉਦੋਂ ਸੋਚਦੇ ਹੁੰਦੇ ਨੇ ਕਿ ਬਈ ਉਹ Hospital ਜਾਣਾ ਪਊ, ਉਸ ਤੋਂ ਪਹਿਲਾਂ ਆਪਾਂ ਉਹਨੂੰ ਨਾਰਮਲੀ ਜੋ ਮਿਨੀਮਮ ਟ੍ਰੀਟਮੈਂਟ ਹੁੰਦਾ ਉਹ ਆਪਾਂ ਉਰੇ ਪ੍ਰੋਵਾਈਡ ਕਰਵਾ ਦਾਂਗੇ।
ਬਿਲਕੁਲ ਬਿਲਕੁਲ ਜੀ, ਆਪਣੇ Hospital ਵਿੱਚ ECG, ਸਾਰੀ ਲੈਬੋਰਟਰੀ, ਵੈਂਟੀਲੇਟਰ ਤੱਕ ਅਵੇਲੇਬਲ ਆਪਣੇ Hospital ਵਿੱਚ, ਹਨਾ? ਆਪਣੇ ਸਾਰੇ ਮੋਨੀਟਰ, ਮਤਲਬ ਇਦਾਂ ਦੀ ਕੋਈ ਦਿੱਕਤ ਨਹੀਂ ਹੈ ਕਿ ਮਤਲਬ ਜਿਹੜੀ ਪ੍ਰਾਇਮਰੀ ਸਹਾਇਤਾ ਹੁੰਦੀ ਆ ਉਹ ਆਪਣੇ Hospital ਵਿੱਚ ਨਹੀਂ ਹੈ। ਅਗਰ ਕਿਸੇ ਮਰੀਜ਼ ਨੂੰ ਕੁਝ ਦਿਨ ਤੱਕ ਐਂਡ ਵਾਲੀ ਸਟੇਜ ਕੀ ਹੁੰਦੀ ਹੈ ਪੇਸ਼ੈਂਟ ਦੀ ਕਿ ਸਾਰੇ ਆਰਗਨ ਫੇਲ ਹੋ ਗਏ, ਮਰੀਜ਼ ਨੂੰ ਵੈਂਟੀਲੇਟਰ ਤੇ ਲੈਣਾ ਪੈ ਗਿਆ, ਉਹ ਵੀ ਫੈਸਿਲਿਟੀ ਆਪਣੇ ਕੋਲ ਹੈਗੀ ਆ।
ਮਤਲਬ ਇਨ ਸਿਚੁਏਸ਼ਨ ਜਦੋਂ ਐਮਰਜੈਂਸੀ ਹੋਵੇ, ਤੁਹਾਨੂੰ ਕੋਈ ਰਾਹ ਨਹੀਂ ਦਿਖ ਰਿਹਾ, ਜਿਨ੍ਹਾਂ ਨੂੰ ਅਹਿਮਦਗੜ੍ਹ ਨੇੜੇ ਲੱਗਦਾ ਹੈ, ਤਾਂ ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ। ਇਹਨਾਂ ਦੇ ਵੈਸੇ ਤਾਂ ਸਕਰੀਨ ਤੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚਲਾ ਰੱਖੇ ਨੇ। ਇੱਕ ਐਂ ਦੱਸ ਦਿਓ ਵੀ ਜੇ ਆਪਣੇ ਨਾਲ ਜਿਹੜੀਆਂ ਆਪਣੀਆਂ ਜੋ ਡੇਲੀ ਰੂਟੀਨ ਦੇ ਆਪਣੇ ਡਿਸੀਜ਼ ਆ ਗਏ ਹਨਾ, ਵੀ ਉਹਦੇ ਲਈ ਟ੍ਰੀਟਮੈਂਟ ਲਈ ਲੈਣਾ ਚਾਹੁੰਦੇ ਆ, ਵੀ ਆਪਣੇ ਨਾਲ ਕੰਟੈਕਟ ਕਰਨਾ, ਵੀ ਆਪਾਂ ਅਵੇਲੇਬਲ ਕਿਹੜੇ ਦਿਨ ਤੇ ਕਿੰਨੇ ਤੋਂ ਕਿੰਨੇ ਹੁੰਦੇ ਆ ਜੀ ਉਰੇ?
ਦੇਖੋ ਜੀ, ਮੈਂ ਵੈਸੇ ਮਤਲਬ ਹਫਤੇ ਦੇ 7 ਦਿਨ ਹੀ ਆਪਾਂ ਅਵੇਲੇਬਲ ਹੁੰਦੇ ਹਾਂ ਉਹਦੇ, ਬਟ ਸਾਡੀ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਹੈ, ਜੇ ਤਾਂ ਕੋਈ ਐਮਰਜੈਂਸੀ ਹੈ ਤੁਸੀਂ ਸਾਨੂੰ ਫੋਨ ਕਰਕੇ ਕਿਸੇ ਵੀ ਟਾਈਮ ਆ ਸਕਦੇ ਹੋ, ਬਟ ਇੱਕ ਵਾਰੀ ਪਹਿਲਾਂ ਫੋਨ ਕਰਕੇ। ਇੱਕ ਚੀਜ਼। ਦੂਸਰੀ ਚੀਜ਼, ਜਿੱਦਾਂ ਆਪਾਂ ਰੂਟੀਨ OPD checkup ਕਰਵਾਉਣਾ ਵਾ, ਤਾਂ ਉਹਦੇ ਲਈ ਮੈਂ ਤੁਹਾਨੂੰ ਜ਼ਰੂਰ ਸਲਾਹ ਦਊਂਗੀ ਤੁਸੀਂ ਹਮੇਸ਼ਾ ਹੀ ਅਪਾਇੰਟਮੈਂਟ ਲੈ ਕੇ ਆਓ। ਆਪਣਾ ਫੋਨ ਨੰਬਰ ਤੁਹਾਨੂੰ ਅਸੀਂ ਦੇ ਦਾਂਗੇ। ਉਹਦੇ ਵਿੱਚ ਇਹ ਰਹੇਗਾ ਕਿ ਸਾਡਾ ਥੋੜ੍ਹਾ ਜਿਹਾ ਹੁੰਦਾ ਕਿ ਮਰੀਜ਼ ਨੂੰ ਅਸੀਂ ਇਹ ਨਹੀਂ ਹੁੰਦਾ ਕਿ ਫਟਾਫਟ ਅਸੀਂ 150 OPD ਕਰਨੀ ਆ, ਟਾਰਗੇਟ ਰੱਖਿਆ ਹੋਇਆ ਵੀ ਜਿਵੇਂ ਬਾਕੀ ਹਸਪਤਾਲਾਂ ਵਿੱਚ ਚੱਲਦਾ ਕਿ ਫਟਾਫਟ 2 ਮਿੰਟ ਮਰੀਜ਼ ਦੀ ਗੱਲ ਸੁਣੀ ਨਹੀਂ, ਮਰੀਜ਼ ਹਜੇ ਆ ਕੇ ਬੈਠੇ ਆ, ਨਾਲ ਦੀ ਨਾਲ ਪਰਚੀ ਉਹਦੇ ਲਿਖ ਕੇ ਹੱਥ 'ਚ ਫੜਾਤੀ। ਇੱਦਾਂ ਸਾਡੇ ਨਹੀਂ ਹੁੰਦਾ। ਅਸੀਂ ਮਰੀਜ਼ ਨੂੰ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ, ਉਹਦੀ ਪੂਰੀ ਹਿਸਟਰੀ ਸੁਣਦੇ ਹਾਂ, ਪੂਰੀ ਉਹਦੀ ਡਾਈਟ ਬਾਰੇ ਸੁਣਦੇ ਹਾਂ। ਡਾਈਟ ਤੋਂ ਇਲਾਵਾ ਮਰੀਜ਼ ਦੇ ਮਾਨਸਿਕ ਉਹਦਾ ਕੀ ਸੰਤੁਲਨ ਆ ਹਨਾ, ਉਸ ਚੀਜ਼ ਬਾਰੇ ਸਰ, because ਅੱਧੀਆਂ ਬਿਮਾਰੀਆਂ ਤਾਂ ਕਈ ਵਾਰ ਆਪਣੇ ਸਟ੍ਰੈਸ ਦੀ ਵਜ੍ਹਾ ਨਾਲ ਹੋ ਜਾਂਦੀਆਂ ਨੇਗੀਆਂ ਹਨਾ।
ਸਹੀ ਗੱਲ ਹੈ।
ਤੇ ਉਹਦੇ ਬਾਰੇ ਸਾਰੀ ਡਿਸਕਸ਼ਨ ਕੀਤੀ ਜਾਂਦੀ ਹੈ, ਫਿਰ ਥੋੜ੍ਹਾ ਉਸ ਚੀਜ਼ ਨੂੰ ਟਾਈਮ ਸਾਨੂੰ ਲੱਗ ਜਾਂਦਾ ਵਾ। ਇਸ ਕਰਕੇ ਮੈਂ ਇਹ ਚਾਹੁੰਦੀ ਹਾਂ ਕਈ ਵਾਰ ਪੇਸ਼ੈਂਟ ਨੂੰ ਵੇਟ ਨਾ ਕਰਨੀ ਪਵੇ ਬਾਹਰ।
ਸਹੀ ਗੱਲ ਹੈ।
ਅਗਰ ਪੇਸ਼ੈਂਟ ਨੂੰ ਵੇਟ ਕਰਨੀ ਪਊਗੀ ਤਾਂ ਥੋੜ੍ਹਾ ਜਿਹਾ ਫਿਰ ਹਰੇਕ ਬੰਦੇ ਦਾ ਜੀ ਸਮਾਂ ਕੀਮਤੀ ਆ, ਤਾਂ ਇਸ ਕਰਕੇ ਤੁਸੀਂ ਅਪਾਇੰਟਮੈਂਟ ਲੈ ਕੇ ਹਮੇਸ਼ਾ ਨੰਬਰ ਲਵਾ ਕੇ ਆਓ।
ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਉਰੇ ਆਉਣ ਤੋਂ ਪਹਿਲਾਂ ਕੰਟੈਕਟ ਕਰ ਲਿਓ। ਇੱਕ ਤੁਸੀਂ ਮੈਨੂੰ ਗੱਲ ਦੱਸੀ ਸੀ, ਕਹਿੰਦੇ ਵੀ ਰਸੋਈ ਦੇ ਵਿੱਚ ਆਪਾਂ ਕੁਛ ਕੁ ਚੀਜ਼ਾਂ ਯੂਜ਼ ਕਰਦੇ ਹਾਂ।
ਹਾਂਜੀ।
ਥੋੜ੍ਹਾ ਜਿਹਾ ਉਹਨਾਂ ਬਾਰੇ ਆਪਾਂ ਜੇ ਦੱਸ ਦਈਏ ਹਲਕਾ ਜਿਹਾ।
ਦੇਖੋ ਜੀ, ਜਿੱਦਾਂ ਆਪਣਾ ਰੱਬ ਨੇ ਸਰੀਰ ਸਾਰਿਆਂ ਵਾਸਤੇ ਅਲੱਗ-ਅਲੱਗ ਬਣਾਇਆ ਵਾ, ਇਹ ਜਿਹੜੀਆਂ ਡਾਈਟ ਦੀਆਂ ਹੈਬਿਟਸ ਚੇਂਜਸ ਨੇਗੀਆਂ, ਇਸ ਕਰਕੇ ਸਾਰੇ ਮਰੀਜ਼ਾਂ ਲਈ ਅਲੱਗ-ਅਲੱਗ ਹੋ ਸਕਦੀਆਂ ਨੇਗੀਆਂ। ਬਟ ਕੁਝ ਇੱਦਾਂ ਦੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ ਜਿਹੜੀਆਂ ਕਿ ਆਪਾਂ ਨੂੰ ਸਾਰਿਆਂ ਨੂੰ ਆਪਣੀ ਕਿਚਨ ਵਿੱਚੋਂ ਕੱਢ ਦੇਣੀਆਂ ਚਾਹੀਦੀਆਂ ਨੇਗੀਆਂ, because ਉਹ ਦਿਨ ਬਾ ਦਿਨ ਆਪਣੇ ਸਰੀਰ ਨੂੰ ਇੰਨਾ ਖੋਖਲਾ ਬਣਾ ਰਹੀਆਂ ਨੇਗੀਆਂ ਔਰ ਆਪਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ ਕਿ ਆਪਾਂ ਉਹ ਜ਼ਹਿਰ ਖਾ ਰਹੇ ਹਾਂ, ਔਰ ਪਤਾ ਉਦੋਂ ਜਾ ਕੇ ਚੱਲਦਾ ਜਦੋਂ ਬਹੁਤ ਜ਼ਿਆਦਾ ਲੇਟ ਹੋ ਚੁੱਕਿਆ ਹੁੰਦਾ, ਜਦੋਂ ਬਿਮਾਰੀ ਬਿਲਕੁਲ ਹੀ ਪਤਾ ਨਹੀਂ ਹੈ। ਜਦੋਂ heart attack ਆਉਂਦਾ ਜੀ, ਕਦੋਂ ਆਉਂਦਾ ਵਾ? ਜਦੋਂ ਆਲਰੇਡੀ 90 ਤੋਂ 99% ਨਾੜੀ ਬਲੌਕ ਹੋ ਚੁੱਕੀ ਹੁੰਦੀ ਆ।
ਬਲੌਕ ਹੋ ਗਈ।
ਉਹ 90 ਤੋਂ 99 ਬਲੌਕ ਹੋਈ ਹੈ ਜਿਹੜੀ, ਉਹ ਕਦੇ ਜ਼ੀਰੋ ਤੋਂ ਵੀ ਸਟਾਰਟ ਹੋਈ ਹੋਗੀ।
ਜਦੋਂ ਉਹਨੂੰ ਪ੍ਰੋਸੈਸ ਲੱਗਿਆ, ਟਾਈਮ ਲੱਗਿਆ ਉਹਨੂੰ ਥੋੜ੍ਹਾ ਜਿਹਾ।
ਉਹਨਾਂ ਨੂੰ ਬਹੁਤ ਟਾਈਮ ਲੱਗਦਾ। ਬਹੁਤ ਰੱਬ ਨੇ ਬਹੁਤ ਵਧੀਆ ਮੈਕੈਨਿਜ਼ਮ ਦਿੱਤਾ ਹੋਇਆ ਵਾ। ਉਸ ਤੋਂ ਪਹਿਲਾਂ ਬਹੁਤ ਅਲਾਰਮਿੰਗ ਸਾਈਨ ਵੀ ਆਉਂਦੇ ਨੇ, ਜਿਵੇਂ ਸਭ ਤੋਂ ਪਹਿਲਾਂ ਤੁਹਾਡਾ ਖੂਨ ਗਾੜਾ ਸ਼ੁਰੂ ਹੋਣਾ ਹੁੰਦਾ। ਬੇਸਿਕ ਜਿਹਾ ਛੋਟਾ ਜਿਹਾ ਟੈਸਟ ਹੈ ਇੱਕ ਲਿਪਿਡ ਪ੍ਰੋਫਾਈਲ, ਉਹਨੂੰ ਕਰਵਾ ਕੇ ਤੁਸੀਂ ਸਿੰਪਲ ਆਪਣਾ ਖੂਨ ਗਾੜਾ ਦੇਖ ਸਕਦੇ ਹੋ। ਇੱਕ ਬਹੁਤ ਸਾਰੀਆਂ ਇਦਾਂ ਦੀਆਂ ਕੈਲਕੂਲੇਟਰ ਵੀ ਨੇਗੇ ਹਨਾ, ਲਾਈਕ ਉਸ ਸਾਡੇ ਕੋਲ ਮਰੀਜ਼ ਆਉਂਦਾ, ਆਪਣੀਆਂ ਆਦਤਾਂ ਬਾਰੇ ਦੱਸਦਾ, ਆਪਣੀ ਡੇਲੀ ਹੈਬਿਟਸ ਬਾਰੇ ਦੱਸਦਾ, ਸਾਰਾ ਕੁਝ ਦੱਸਦਾ। ਉਸ ਤੋਂ ਬਾਅਦ ਅਸੀਂ ਉਹਨੂੰ ਕੈਲਕੂਲੇਟ ਕਰਕੇ ਦੱਸ ਦਿੰਦੇ ਹਾਂ ਵੀ ਤੁਹਾਨੂੰ ਹਾਰਟ ਦਾ ਕਿੰਨਾ ਰਿਸਕ ਆ ਆਉਣ ਵਾਲੇ 10 ਸਾਲਾਂ 'ਚ, 5 ਸਾਲਾਂ 'ਚ, ਸਾਰਾ ਕੁਝ ਕੈਲਕੂਲੇਟ ਕਰਕੇ ਦੱਸਿਆ ਜਾਂਦਾ। ਬਟ ਲੋਕ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਛੋਟੀ ਉਮਰ ਦੇ ਵਿੱਚ। ਅਗਰ ਛੋਟੀ ਉਮਰ ਵਿੱਚ ਹੀ ਆਪਾਂ ਇਹਨਾਂ ਚੀਜ਼ਾਂ ਦਾ ਕੰਟਰੋਲ ਕਰ ਲਈਏ ਤਾਂ ਆਪਾਂ ਬਹੁਤ ਈਜ਼ੀਲੀ ਇਹ ਚੀਜ਼ਾਂ ਨੂੰ ਮਤਲਬ ਕੰਟਰੋਲ ਕਰ ਸਕਦੇ ਹਾਂ। ਇੱਕ ਚੀਜ਼, ਹੁਣ ਆਪਾਂ ਖਾਣ ਪੀਣ ਦੇ ਜੇ ਚੀਜ਼ਾਂ ਬਾਰੇ ਗੱਲ ਕਰੀਏ, ਸਭ ਤੋਂ ਪਹਿਲਾਂ ਆ ਜਾਂਦਾ ਜੀ ਮੈਦਾ।
ਬੰਦ ਕਰ ਦਿਓ, ਭਗਾ ਕੇ ਮਾਰਿਓ ਬਾਹਰ।
ਜਿੰਨੇ ਵੀ ਬੇਕਰੀ ਪ੍ਰੋਡਕਟ, ਜਿੰਨੇ ਵੀ ਪੈਕਟ ਵਾਲੀਆਂ ਚੀਜ਼ਾਂ ਨੇਗੀਆਂ, ਸਭ ਮੈਦੇ ਦੀਆਂ ਗੁਲਾਮ ਨੇਗੀਆਂ। ਮੈਦੇ ਤੋਂ ਬਿਨਾਂ ਜੀ, ਮੈਦਾ ਤਾਂ ਚਲੋ ਜਿਹੜਾ ਬਣਦਾ ਬਣਦਾ, ਉਹਨੂੰ ਫਿਰ ਐਕਸਟਰਾ ਸੌਫਟ ਕਰਨ ਲਈ, ਐਕਸਟਰਾ ਕਰੰਚੀ ਕਰਨ ਲਈ ਉਹਨੂੰ ਹੋਰ ਤੋਂ ਜ਼ਿਆਦਾ ਤੋਂ ਜ਼ਿਆਦਾ ਉਹਦੇ ਵਿੱਚ ਕੈਮੀਕਲ ਪਾਏ ਜਾਂਦੇ ਨੇ। ਪੈਕੇਟ ਵਾਲੀਆਂ ਚੀਜ਼ਾਂ ਦਾ ਜੀ ਇਹ ਹਾਲ ਆ, ਸੋਚ ਕੇ ਦੇਖੋ, ਘਰੇ ਤੁਸੀਂ 2 ਦਿਨ ਰੋਟੀ ਬਣਾ ਕੇ ਰੱਖ ਲਓ ਜਾਂ ਘਰੇ ਕੋਈ 2 ਦਿਨ ਚਾਵਲ ਬਣਾ ਕੇ ਰੱਖ ਲਓ, ਉਹ 2 ਦਿਨਾਂ ਬਾਅਦ, 3 ਦਿਨਾਂ ਬਾਅਦ ਫਰਿੱਜ ਵੀ ਜਵਾਬ ਦੇ ਜੂ ਉਹਨਾਂ ਨੂੰ, ਫਰਿੱਜ ਵੀ ਨਹੀਂ ਸੰਭਾਲ ਸਕਦੀ। ਸੋਚੋ, ਪੈਕਟਾਂ ਵਿੱਚ 3-3, 6-6 ਮਹੀਨੇ ਚੀਜ਼ਾਂ ਬੰਦ ਰਹਿੰਦੀਆਂ ਨੇ, ਉਹਨਾਂ ਵਿੱਚ ਕਿੰਨੇ ਸਟਰੋਂਗ ਕੈਮੀਕਲ ਪਾਏ ਹੋਏ ਨੇਗੇ।
ਇਹ ਚੀਜ਼ ਕੋਈ ਰੁਕ ਕੇ ਸੋਚਦਾ ਹੀ ਹੈ ਨਹੀਂਗਾ, ਲੋਕਾਂ ਕੋਲ ਟਾਈਮ ਹੀ ਹੈ ਨਹੀਂਗਾ। ਫਿਰ ਇਹ ਕਹਿੰਦੇ ਨੇ ਜੀ ਪਤਾ ਨਹੀਂ ਕਲਯੁੱਗ ਆ ਗਿਆ, ਇੰਨੀ ਛੋਟੀ ਉਮਰ 'ਚ ਬਿਮਾਰੀਆਂ ਹੋਣ ਲੱਗ ਗਈਆਂ। ਨਹੀਂ, ਆਪਣਾ ਖਾਣਾ ਪੀਣਾ ਹੀ ਇੰਨਾ ਗਲਤ ਹੋ ਗਿਆ ਕਿ ਆਪਣਾ ਆਦਤਾਂ ਹੀ ਇਦਾਂ ਦੀਆਂ ਬਣਾ ਲਈਆਂ। ਜਿੰਨਾ ਆਪਣਾ ਖਾਣਾ ਦੇਸੀ ਹੋਊਗਾ, ਉਨੇ ਆਪਾਂ ਇਹ ਸਮਝ ਲਓ ਕਿ ਸੇਫ ਸਾਈਡ ਆ। ਤੇ ਦੂਸਰੇ ਨੰਬਰ ਤੇ ਆਪਾਂ ਗੱਲ ਕਰੀਏ ਜੀ ਵਾਈਟ ਸ਼ੂਗਰ।
ਠੀਕ ਹੈ ਜੀ।
ਵਾਈਟ ਚੀਨੀ ਦਾ ਵੀ ਜੀ ਸੇਮ ਹਾਲ ਆ। ਚੀਨੀ ਹੀ ਆਪਣੀ ਬਾਡੀ ਵਿੱਚ ਇਨਫਲੇਮੇਸ਼ਨ ਵਧਾਉਂਦੀ ਆ, ਇਨਫਲੇਮੇਸ਼ਨ ਆ, ਇਨਸੂਲਿਨ ਰੈਜ਼ਿਸਟੈਂਸ ਵੱਧਦੀ ਆ। ਉਸ ਤੋਂ ਬਾਅਦ ਹੀ ਨੈਕਸਟ ਸ਼ੂਗਰ ਹੋਣਾ, ਬੀਪੀ, heart attack, ਨਸਾਂ ਦਾ ਬਲੌਕ ਹੋਣਾ, ਅਧਰੰਗ, ਇਹ ਸਾਰੀਆਂ ਬਿਮਾਰੀਆਂ, ਗੁਰਦਿਆਂ ਦਾ ਫੇਲ ਹੋਣਾ।
ਇਹਦੇ ਵਿੱਚ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਜੀ, ਆਹ ਮੰਨ ਕੇ ਚੱਲੋ ਵੀ ਅੱਜ ਤੋਂ ਚਲੋ ਆਪਣੇ ਜਿਵੇਂ ਦਾਦਾ ਜੀ ਹੁੰਦੇ ਸੀਗੇ, ਕਦੇ ਕਿਸੇ ਨੇ ਇਹ ਨਹੀਂ ਸੁਣਿਆ ਹੋਊਗਾ ਵੀ ਉਹਨਾਂ ਨੂੰ ਸ਼ੂਗਰ ਸੀ, ਜਾਣੀ ਉਹ ਇੰਨਾ ਇੰਨਾ ਗੁੜ ਖਾ ਜਾਂਦੇ ਸੀ, ਹੈ ਨਾ ਜੀ। ਗੁੜ ਕਿਉਂਕਿ ਆਮ ਹੁੰਦਾ ਸੀ ਉਦੋਂ, ਕਰਾਲ ਗੁੜ ਆਪਣੇ ਹੁੰਦੇ ਸੀ। ਬਟ ਜਦੋਂ ਚੀਨੀ ਦਾ ਦੌਰ ਸ਼ੁਰੂ ਹੋਇਆ, ਸ਼ੂਗਰ ਦੀ ਪ੍ਰੋਬਲਮ ਹੀ ਉਦੋਂ ਸਟਾਰਟਿੰਗ ਤੋਂ ਹੋਈ ਹੈ।
ਚੀਨੀ ਜੀ, ਚੀਨੀ ਤੁਹਾਨੂੰ ਮੈਂ ਦੱਸਦੀ ਹਾਂ, ਜਦੋਂ ਆਪਾਂ ਗੁੜ ਤੋਂ ਚੀਨੀ ਬਣਾਉਂਦੇ ਆ ਨਾ, ਗੁੜ ਤੋਂ ਚੀਨੀ, ਗੁੜ ਦਾ ਕਲਰ ਕਿੱਦਾਂ ਦਾ ਹੁੰਦਾ? ਬਿਲਕੁਲ ਡਾਰਕ।
ਡਾਰਕ ਹੁੰਦਾ।
ਜਦੋਂ ਚੀਨੀ ਬਣਾਈ ਜਾਂਦੀ ਹੈ, ਬਿਲਕੁਲ ਵਾਈਟ ਹੁੰਦੀ ਆ।
ਵਾਈਟ ਹੋ ਜਾਂਦਾ।
ਉਹਨੂੰ ਦਰਅਸਲ ਵਾਈਟ ਕਰਨ ਦੇ ਚੱਕਰ ਦੇ ਵਿੱਚ ਹੀ ਕੰਪਨੀਆਂ ਕੰਪੀਟੀਸ਼ਨ ਚ ਕਿ ਸਾਡੀ ਚੀਨੀ ਵੱਧ ਚਮਕੇ, ਸਾਡੀ ਚੀਨੀ ਜ਼ਿਆਦਾ ਸੋਹਣੀ ਲੱਗੇ, ਸਾਡੀ ਚੀਨੀ ਜ਼ਿਆਦਾ ਅੱਛੀ ਲੱਗੇ। ਆਪਣੀ ਕੁਝ ਐਜ਼ ਏ ਕੰਜ਼ਿਊਮਰ ਵੀ ਆਪਣੀ ਥੋੜ੍ਹੀ ਮਿਸਟੇਕ ਹੈ ਕਿ ਆਪਾਂ ਜਿਹੜੀ ਚਮਕਦੀ ਚੀਜ਼, ਜਿਹੜੀ ਨਵੀਂ ਨਵੇਲੀ ਚੀਜ਼ ਹੁੰਦੀ ਹੈ, ਜਿਵੇਂ ਸਬਜ਼ੀ ਲੈਣ ਚਲੇ ਜਾਈਏ, ਸਬਜ਼ੀ ਜਿਹੜੀ ਆਪਾਂ ਦੇਖਦੇ ਹਾਂ ਵੀ ਜਿਹੜੀ ਬਿਲਕੁਲ ਸਾਫ਼ ਸੁਥਰੀ, ਆਪਾਂ ਉਹਨੂੰ ਹੱਥ ਪਾਉਂਦੇ ਹਾਂ। ਜਿਹਦੇ ਥੋੜ੍ਹੀ ਜਿਹੀ ਮਿੱਟੀ ਘੱਟਾ ਲੱਗਿਆ ਹੋਇਆ ਵਾ, ਆਪਾਂ ਉਹਨੂੰ ਵੱਲ ਜਾਂਦੇ ਹੀ ਨਹੀਂ। ਹਾਲਾਂਕਿ ਜਿਹੜੀ ਸਾਫ਼ ਹੈ, ਉਹ ਪੋਲਿਸ਼ ਪੁਲਿਸ਼ ਕਰਕੇ, ਕੈਮੀਕਲਾਂ ਲਗਾ ਕੇ ਚਮਕਾਈ ਗਈ ਹੈ, ਹਨਾ?
ਸਹੀ ਗੱਲ ਹੈ ਜੀ।
ਇਹੀ ਇਹ ਚੀਨੀ ਦਾ ਹੈ। ਇਹਨੂੰ ਚੀਨੀ ਨੂੰ ਸਾਫ਼ ਕਰਨ ਲਈ ਇਹਦੇ ਵਿੱਚ ਇੰਨੇ ਜ਼ਿਆਦਾ ਕੈਮੀਕਲ ਐਡ ਕੀਤੇ ਜਾਂਦੇ ਨੇ, ਇਹਦੀ ਨਿਊਟ੍ਰੀਸ਼ਨ ਵੈਲਿਊ ਬਿਲਕੁਲ ਹੀ ਖਤਮ ਹੋ ਜਾਂਦੀ ਆ। ਇਹ ਬਸ ਤੁਸੀਂ ਸਮਝ ਲਓ ਇੱਕ ਤਰ੍ਹਾਂ ਦਾ ਆਪਣੇ ਲਈ ਜ਼ਹਿਰ ਦਾ ਹੀ ਕੰਮ ਕਰ ਰਹੀ ਹੈ। ਇਹਦੀ ਜਗ੍ਹਾ ਜਿੱਦਾਂ ਤੁਸੀਂ ਦੱਸਿਆ ਕਿ ਆਪਣੇ ਲਈ ਗੁੜ ਜਾਂ ਫਿਰ ਖਜੂਰ ਦਾ ਪਾਊਡਰ ਸਭ ਤੋਂ ਜ਼ਿਆਦਾ ਸੇਫ ਹੈ।
ਸਹੀ ਹੈ ਜੀ। ਇੱਕ ਚਲੋ ਜਿਹੜੇ ਤਾਂ ਆਪਣੇ ਨਾਲ ਲੋਕਲ ਨੇ ਜੀ, ਉਹ ਤਾਂ ਤੁਹਾਡੇ ਨਾਲ ਕੰਸਲਟੈਂਟ ਵੀ ਕਰ ਲੈਣਗੇ, ਵਿਜ਼ਿਟ ਵੀ ਕਰ ਲੈਣਗੇ। ਹੁਣ ਜਿਹੜੇ ਬੈਠੇ ਨੇ ਦੂਰ ਜੀ, ਉਹ ਕਹਿੰਦੇ ਨੇ ਕਿ ਚਲੋ ਅਸੀਂ ਥੋੜ੍ਹਾ ਬਹੁਤ ਔਨਲਾਈਨ ਕੰਸਰਨ ਕਰਨਾ ਚਾਹੁੰਦੇ ਤੁਹਾਡੇ ਨਾਲ, ਵੀ ਉਹਨਾਂ ਕੋਲ ਆਪਸ਼ਨ ਹੈਗੀ ਹੈਗੀ?
ਹਾਂਜੀ ਬਿਲਕੁਲ, ਆਪਣੀ ਔਨਲਾਈਨ ਕੰਸਲਟੇਸ਼ਨ ਦੀ ਆਪਸ਼ਨ ਹੈਗੀ ਆ। ਤੁਸੀਂ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਨੂੰ ਇੱਕ ਪ੍ਰੋਪਰ ਅਸੀਂ ਜੋ ਵੀ ਸਾਰੀ ਹਿਸਟਰੀ ਲੈ ਕੇ ਇੱਕ ਡਾਈਟ ਚਾਰਟ ਵੀ ਬਣਾ ਕੇ ਦਿੰਦੇ ਹਾਂ ਵੀ ਕਿਹੜੇ ਕਿਹੜੇ ਚੀਜ਼ਾਂ ਤੁਸੀਂ ਇੰਪਰੂਵ ਕਰ ਸਕਦੇ ਹੋ, ਹੈ ਨਾ। ਅਗਰ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਅਸੀਂ ਆਪਣੇ ਖੁਦ ਥੋਰਲੀ ਇੱਥੇ ਚੈੱਕ ਕਰਾਂਗੇ, ਉਹਦੇ ਵਰਗੀ ਤਾਂ ਦੇਖੋ ਰੀਸ ਨਹੀਂ ਹੈ।
ਰੀਸ ਨਹੀਂ ਜੀ।
ਬਟ ਹਾਂ, ਆਪਣਾ ਕੋਵਿਡ ਦਾ ਸੈਸ਼ਨ ਸੀਗਾ, ਕੋਵਿਡ ਦੇ ਸੈਸ਼ਨ ਵਿੱਚ ਕੀ ਸੀਗਾ ਕਿ ਬਹੁਤ ਸਾਰੇ ਪੇਸ਼ੈਂਟ ਨੂੰ ਅਸੀਂ ਸਿਰਫ ਇੱਦਾਂ ਹੀ ਔਨਲਾਈਨ ਕੰਸਲਟੇਸ਼ਨ ਨਾਲ ਹੀ ਆਪਾਂ ਠੀਕ ਕੀਤਾ ਵਾ। ਬਟ ਠੀਕ ਹੈ, ਕੁਝ ਟੈਸਟ ਦੱਸੇ ਜਾਣਗੇ, ਉਹ ਤੁਸੀਂ ਕਰਾ ਕੇ ਸਾਨੂੰ ਦਿਖਾ ਸਕਦੇ ਹੋ ਅਤੇ ਔਨਲਾਈਨ ਕੰਸਲਟੇਸ਼ਨ ਲੈ ਸਕਦੇ ਹੋ। ਬਟ ਮੇਰੀ ਸਲਾਹ ਇਹ ਰਹੇਗੀ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਇੱਥੇ ਆਓ ਅਤੇ ਉਸ ਤੋਂ ਬਾਅਦ ਜਿਹੜੀ ਥੋਰਲੀ ਤੁਹਾਡੀ ਹਿਸਟਰੀ ਲਿੱਤੀ ਜਾਊਗੀ, ਜਿੰਨੀ ਬੈਠ ਕੇ ਆਹਮਣੇ ਸਾਹਮਣੇ ਬੈਠ ਕੇ, ਕਿਉਂਕਿ ਅੱਧੀਆਂ ਬਿਮਾਰੀਆਂ ਤਾਂ ਕਈ ਵਾਰ ਜਿਹੜੀਆਂ ਜਿੱਦਾਂ ਸਾਡੀਆਂ ਤਣਾਅ ਨਾਲ ਹੁੰਦੀਆਂ ਨੇ, ਉਹ ਅਸੀਂ ਬੋਡੀ ਲੈਂਗੁਏਜ ਦੇਖ ਕੇ ਮਰੀਜ਼ ਦਾ ਕੀ ਸਟ੍ਰੈਸ ਲੈਵਲ ਆ, ਉਹ ਚੀਜ਼ਾਂ ਦੀ ਕਾਉਂਸਲਿੰਗ ਕਰਕੇ ਵੀ ਉਹ ਠੀਕ ਹੋ ਜਾਂਦੀਆਂ ਨੇ।
ਜੋ ਜੋ ਇਹਨਾਂ ਕੋਲ ਟਰੀਟਮੈਂਟ ਅਵੇਲੇਬਲ ਹੈ, ਉਹਦੇ ਮੈਂ ਇੱਕ ਲਿਸਟ ਸਾਈਡ 'ਤੇ ਚਲਾ ਦੂੰਗਾ ਤੁਹਾਨੂੰ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਹੈ, ਉਹ ਤਾਂ ਕਰ ਲਿਓ ਬੇਫਿਕਰ ਹੋ ਕੇ ਕੰਟੈਕਟ, ਅਤੇ ਔਨਲਾਈਨ ਕੰਸਲਟੈਂਟ ਆਪਾਂ ਕਰਾ ਦਾਂਗੇ NRI ਭਰਾਵਾਂ ਦੇ ਜਿਹੜੇ ਬਾਹਰ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਇੰਡੀਆ ਕਿੱਥੇ ਜਾਵਾਂਗੇ ਜੀ, ਤਾਂ ਤੁਸੀਂ ਉਹ ਲੈ ਸਕਦੇ ਹੋ, ਕੋਈ ਚੱਕਰ ਨਹੀਂ।
ਹਾਂਜੀ
ਬਾਕੀ ਕਿ ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਹੋਰ ਬਿਮਾਰੀ ਨੂੰ ਲੈ ਕੇ ਸਵਾਲ ਹੁੰਦਾ, ਜਵਾਬ ਕੁਛ ਵੀ ਕਰਨਾ ਹੈ, ਤਾਂ ਸੇਮ ਨੰਬਰ 'ਤੇ ਕੰਟੈਕਟ ਕਰ ਲਓ, ਥੋੜ੍ਹਾ ਬਹੁਤ ਡਿਸਕਸ਼ਨ ਕਰ ਲਓ, ਤੁਹਾਨੂੰ ਇਹ ਸਹੀ ਰਾਹ ਪਾ ਦੇਣਗੇ, ਠੀਕ ਹੈ। ਤੁਹਾਨੂੰ ਗਾਈਡ ਵੀ ਪ੍ਰੋਪਰ ਤਰੀਕੇ ਦੇ ਨਾਲ ਕਰ ਦੇਣਗੇ। ਬਟ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈਗੀ ਵੀ ਅਸੀਂ ਉਰੇ ਆਵਾਂਗੇ, ਸਾਤੋਂ ਖੌਰੇ ਸਾਡੀ 1000 ਰੁਪਏ ਦੀ ਪਰਚੀ ਨਾ ਕੱਟ ਦੇਣ। ਚੱਲ ਰਹੀ, ਮੈਂ ਤਾਂ ਬੋਲੇ ਜਾਂਦਾ ਹੁੰਦਾ, ਕੋਈ ਮੈਨੂੰ ਕੋਈ ਡਰ ਨਹੀਂ ਹੈਗਾ।
ਹਾਂਜੀ ਬਿਲਕੁਲ।
ਸਿੱਧੀ ਜਿਹੀ ਗੱਲ ਹੈ ਵੀ ਆਪਣੇ ਕੋਲ ਕੋਈ ਆਉਂਦਾ, ਵੀ ਆਪਣੀ ਫੀਸ ਕੀ ਹੈ ਜੀ?
ਦੇਖੋ ਜੀ, ਤੁਸੀਂ ਕਿਤੇ ਵੀ ਮੰਡੀ ਦੇ ਕਿਸੇ ਵੀ Hospital ਦੇ ਵਿੱਚ ਜਾ ਕੇ ਦੇਖ ਲਓ, ਅਹਿਮਦਗੜ੍ਹ ਮੰਡੀ ਦੇ ਸਭ ਤੋਂ ਘੱਟ ਫੀਸ ਤੁਹਾਨੂੰ ਆਪਣੀ ਮਿਲੂਗੀ। ਸਿਰਫ ਸਾਡੀ ਅਸੀਂ ਫੀਸ ਜਿਹੜੀ ਹੈਗੀ ਆ 100 ਰੁਪਏ ਰੱਖੀ ਹੋਈ ਹੈ।
ਬਸ ਜੀ?
ਬਸ ਜੀ।
ਇੱਕ ਗੁਜ਼ਾਰਾ ਚੱਲ
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਆਪਣੇ ਕੋਲ ਰੱਬ ਦਾ ਦਿੱਤਾ ਹੈ ਜੀ ਸਭ ਕੁਝ ਆ, ਔਰ ਬਹੁਤ ਪੇਸ਼ੈਂਟ ਵੀ ਬਹੁਤ ਜ਼ਿਆਦਾ ਹੈ, ਤਾਂ ਇਸ ਕਰਕੇ ਕਦੇ ਇਸ ਚੀਜ਼ ਦਾ ਲਾਲਚ ਹੀ ਨਹੀਂ ਹੋਇਆ ਜੀ।
100 ਰੁਪਏ ਦੇ ਵਿੱਚ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਵਾ ਦੇਣਗੇ, ਪੂਰੀ ਇਨਫੋਰਮੇਸ਼ਨ। ਮਤਲਬ ਤੁਹਾਡੇ ਨਾਲ ਉਰੇ ਜਿਵੇਂ ਮੈਂ ਬੈਠਾ ਨਾ, ਤੁਸੀਂ ਉਰੇ ਬਹਿ ਕੇ ਆਰਾਮ ਦੇ ਨਾਲ ਆਪਣੀ ਗੱਲਬਾਤ ਕਰ ਸਕਦੇ ਹੋ ਨਾ ਜੀ। ਬਿਲਕੁਲ।
100 ਰੁਪਏ ਆਪਣੀ ਫੀਸ ਹੈ, ਕੰਸਲਟੇਸ਼ਨ ਫੀਸ ਹੈ। ਉਸ ਤੋਂ ਬਾਅਦ ਜਿਹੜਾ ਮਰੀਜ਼ ਨੂੰ ਲਾਈਕ ਦਵਾਈਆਂ ਤੋਂ ਇਲਾਵਾ ਜਿਹੜਾ ਇੱਕ ਪ੍ਰੋਪਰ ਅਸੀਂ ਡਾਈਟ ਚਾਰਟ ਵਗੈਰਾ ਬਣਾ ਕੇ ਦਿੰਨੇ ਆ, ਉਹਦੀ ਲਾਈਕ ਕੀ ਖਾਣਾ, ਕਿਸ ਟਾਈਮ ਕਿੱਦਾਂ ਖਾਣਾ, ਉਹਦਾ ਸਾਰਾ ਇੱਕ ਚਾਰਟ ਬਣਾ ਕੇ ਦਿੰਦਾ, 100 ਰੁਪਏ ਇੱਕ ਐਕਸਟਰਾ ਉਹਦਾ ਹੈ, ਕਿਉਂਕਿ ਲਾਈਕ ਸਾਰਾ ਪ੍ਰੋਪਰ ਆਪਾਂ ਬਣਾ ਕੇ ਦਿੰਦੇ।
ਹੂੰ ਹੂੰ ਉਹ ਚਾਰਟ ਤਾਂ ਤੁਸੀਂ ਜੇ ਦੂਰ ਵੀ ਹੋਗੇ ਤਾਂ ਤੁਸੀਂ ਆਨਲਾਈਨ ਕੰਸਰਨ ਕਰਕੇ ਵੀ ਮੰਗਵਾ ਸਕਦੇ ਹੋ ਨਾ ਜੀ।
ਬਿਲਕੁਲ।
ਸਭ ਤੋਂ ਬੈਨੀਫਿਟ ਉਹੀ ਹੈ। ਇੱਕ ਕਿਚਨ ਦੇ ਵਿੱਚ ਦੋ ਚੀਜ਼ਾਂ ਹੋਰ ਰਹਿ ਗਈਆਂ ਜੀ ਜਿਹੜੇ ਤੁਸੀਂ ਮੈਨੂੰ ਦੱਸ ਰਹੇ ਤੇ, ਇੱਕ ਤਾਂ ਇੰਨੀ ਕੁ ਜ਼ਿਆਦਾ ਬੇਕਾਰ ਚੀਜ਼ ਹੈ ਉਹ, ਜੇ ਮੈਂ ਗੱਲ ਕਰਾਂ ਜੀ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਵੀ ਕਲੋਨੀ ਦੇ ਵਿੱਚ 100 ਘਰ ਹੈ ਤਾਂ 90 ਘਰ ਉਹਨੂੰ ਯੂਜ਼ ਕਰ ਰਹੇ ਨੇ।
ਹਾਂਜੀ, ਆਪਾਂ ਗੱਲ ਕਰ ਹੀ ਰਹੇ ਸੀਗੇ ਜਿੱਦਾਂ ਰਿਫਾਈਨਡ ਆਇਲ। ਰਿਫਾਈਨਡ ਆਇਲ ਇਦਾਂ ਦੀ ਚੀਜ਼ ਆ, ਆਪਣੇ ਘਰਾਂ 'ਚ ਨਹੀਂ ਜੀ, ਜੇ ਆਪਾਂ ਘਰ ਤੋਂ ਵੀ ਬਾਹਰ ਕੱਢ ਦਾਂਗੇ, ਜਿਹੜੇ ਆਪਣੇ ਜਿੰਨੇ ਵੀ ਆਸ-ਪਾਸ ਦੇ ਜਿੰਨੇ ਵੀ ਰੈਸਟੋਰੈਂਟ ਲਗਾ ਲਓ, ਬੇਕਰੀ ਪ੍ਰੋਡਕਟ ਲਾ ਲਓ, ਇਹ ਸਾਰੇ ਰਿਫਾਈਨਡ ਆਇਲ 'ਚ ਬਣੇ ਹੋਏ ਨੇ ਜੀ। ਰਿਫਾਈਨਡ ਆਇਲ ਕੀ ਹੈ ਜੀ? ਇੱਕ ਵੈਜੀਟੇਬਲ ਆਇਲ ਹੈ। ਵੈਜੀਟੇਬਲ ਆਇਲ ਨੂੰ ਉਹਨੂੰ ਐਕਸਟ੍ਰੈਕਟ ਕਰਨ ਲਈ ਉਹਦੇ ਵਿੱਚ ਬਹੁਤ ਹੀ ਹਾਰਸ਼ ਕੈਮੀਕਲ ਯੂਜ਼ ਹੁੰਦੇ ਨੇ। ਉਹ ਕੈਮੀਕਲ ਯੂਜ਼ ਕਰਨ ਤੋਂ ਬਾਅਦ ਉਸਦੀ ਜਿਹੜੀ ਕਲਰ, ਉਹਦੀ ਸ਼ਕਲ ਹੈ ਜਾਂ ਫਿਰ ਉਹਦਾ ਇੱਕ ਟੇਸਟ ਹੈ, ਉਹਦਾ ਇੰਨਾ ਖਰਾਬ ਹੋ ਜਾਂਦਾ ਰਿਫਾਈਨਡ ਆਇਲ ਦਾ ਕਿ ਉਹ ਖਾਣ ਯੋਗ ਰਹਿੰਦਾ ਹੀ ਨਹੀਂ। ਫਿਰ ਉਹਨੂੰ ਅੱਛਾ ਕਰਨ ਲਈ ਉਹ 'ਚ ਬਲੀਚਿੰਗ ਏਜੰਟ, ਉਹਦੇ ਵਿੱਚ ਡੀਓਡੋਰੈਂਟ ਉਹ 'ਚ ਸਪਰੇਅ ਕੀਤੇ ਜਾਂਦੇ ਨੇ ਤਾਂ ਕਿ ਉਹ ਦਿਖਣ 'ਚ ਬਿਲਕੁਲ ਗੋਲਡਨ ਸੁਨਹਿਰੀ ਹੋ ਜਾਵੇ, ਹੈ ਨਾ?
ਬਹੁਤ ਕੁਝ ਐਡ ਕਰਦੇ।
ਬਿਲਕੁਲ। ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਉਹਦੀ ਨਿਊਟ੍ਰੀਸ਼ਨ ਵੈਲਿਊ ਹੁੰਦੀ ਹੈ ਵੈਜੀਟੇਬਲ ਆਇਲ ਦੀ, ਉਹ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਉਹਦੇ ਵਿੱਚ ਰਹਿ ਜਾਂਦੇ ਨੇ, ਕਿਉਂਕਿ ਉਹਨੂੰ ਹਾਈ ਟੈਂਪਰੇਚਰ ਤੇ ਗਰਮ ਕੀਤਾ ਜਾਂਦਾ ਉਹਨੂੰ ਬਣਾਉਣ ਲਈ, ਉੱਥੇ ਰਹਿ ਜਾਂਦੇ ਨੇ ਸਿਰਫ ਇੱਕ ਟਰਾਂਸ ਫੈਟ। ਟਰਾਂਸ ਫੈਟ ਹੀ ਇੱਕ, ਜਿਹਨੂੰ ਬੈਡ ਕੋਲੈਸਟਰੋਲ ਕਹਿ ਦਿੰਦੇ ਆ, ਟਰਾਂਸ ਫੈਟ ਹੀ ਇੱਕ ਇੱਦਾਂ ਦੀ ਚੀਜ਼ ਹੈ, ਬਾਅਦ ਵਿੱਚ ਤੁਹਾਡਾ ਇਹ ਜਾ ਕੇ ਖੂਨ ਗਾੜਾ, ਬੀਪੀ, ਸ਼ੂਗਰ, ਅਧਰੰਗ, ਬਾਂਝਪਣ, ਮੈਂ ਜੀ ਬਿਮਾਰੀਆਂ ਦੀ ਲਿਸਟ ਹੀ ਇੰਨੀ ਲੰਬੀ ਹੈ, ਮੈਂ ਤੁਹਾਨੂੰ ਗਿਣਾ ਹੀ ਨਹੀਂ ਸਕਦੀ ਕਿ ਕਿੰਨੀਆਂ ਬਿਮਾਰੀਆਂ ਹੁੰਦੀਆਂ ਨੇਗੀਆਂ ਆਪਾਂ ਨੂੰ ਰਿਫਾਈਨਡ ਆਇਲ ਵਰਤਣ ਦੀ ਵਜ੍ਹਾ ਨਾਲ।
ਰਸੋਈ ਦੇ ਵਿੱਚੋਂ ਚੀਜ਼ਾਂ ਕੱਢ ਦਿਓ, ਵਧੀਆ ਰਹੋਗੇ।
ਉਸ ਦੀ ਜਗ੍ਹਾ ਤੁਸੀਂ ਆਪਣਾ ਸਰੋਂ ਦਾ ਤੇਲ ਯੂਜ਼ ਕਰ ਸਕਦੇ ਹੋ।
ਸਭ ਤੋਂ ਬੈਸਟ ਹੈ ਜੀ, ਹਨਾ। ਅੱਜ ਕੱਲ੍ਹ ਸਰੋਂ ਦੇ ਤੇਲ ਦੇ ਵਿੱਚ ਵੀ ਮਿਲਾਵਟ ਹੋਣ ਲੱਗ ਗਈ ਜੀ। ਇੱਕ ਮੈਨੂੰ ਥੋੜ੍ਹਾ ਜਿਹਾ ਆਈਡੀਆ ਜੀ, ਮੈਂ ਐਕਸਪੈਰੀਮੈਂਟ ਕਰਦਾ ਰਹਿਣਾ, ਚਲੋ ਇੱਕ ਮੌਕਾ ਮਿਲਿਆ। ਜੇ ਤੁਸੀਂ ਸਰੋਂ ਦਾ ਆਇਲ ਸਹੀ ਹੈ ਜਾਂ ਨਕਲੀ ਚੈੱਕ ਕਰਨਾ ਹੈ, ਕਹਿੰਦੇ ਵੀ ਉਹਨੂੰ ਫਰਿੱਜ 'ਚ ਜਮਾ ਦਿਓ ਜੀ। ਜੇ ਤਾਂ ਉਹ ਨਕਲੀ ਹੋਊਗਾ ਜੰਮ ਜੂ, ਫਰੀਜ਼ ਹੋ ਜਾਊਗਾ, ਜੇ ਉਹ ਅਸਲੀ ਆ ਉਹ ਕਦੇ ਨਹੀਂ ਜੰਮੂਗਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਤੁਸੀਂ ਆਪਦੇ ਐਂਡ 'ਤੇ ਕਰ ਲਿਓ ਟੈਸਟ ਜੇ ਤੁਸੀਂ ਮਾਰਕੀਟ 'ਚ ਲੈ ਕੇ ਆਉਂਦੇ ਹੋ। ਇਹ ਮੈਂ ਤੁਹਾਨੂੰ ਵੈਸੇ ਫ੍ਰੀ 'ਚ ਤੁਹਾਨੂੰ ਇੱਕ ਤਰੀਕਾ ਦੱਸਤਾ।
ਮੈਂ ਜੀ ਸਲਾਹ ਦਊਂਗੀ, ਸਪੈਸ਼ਲੀ ਜਿਹੜੇ ਪੰਜਾਬ ਦੇ ਲੋਕ ਨੇ ਨਾ, ਆਪਾਂ ਤਾਂ ਇੱਦਾਂ ਦੇ ਜਿਵੇਂ ਕਹਿੰਦੇ ਰੱਬ ਵੱਲੋਂ ਵਰਦਾਨ ਵਾਲੇ ਏਰੀਏ 'ਚ ਬੈਠੇ ਹਾਂ। ਆਪਣੇ ਤਾਂ ਜਿਵੇਂ ਕਹਿੰਦੇ ਨੇ ਤੁਸੀਂ 20-25 ਕਿਲੋਮੀਟਰ 'ਤੇ ਨਿਕਲੋ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਵਧੀਆ ਤੋਂ ਸਾਰੀਆਂ ਚੀਜ਼ਾਂ ਪਿਓਰ ਮਿਲ ਜਾਣਗੀਆਂ।
ਸਾਰੀ ਚੀਜ਼ਾਂ ਮਿਲ ਜਾਣਗੀਆਂ।
ਥੋੜ੍ਹੀ ਜਿਹੀ ਦੇਖੋ, ਜਦੋਂ ਬਿਮਾਰੀ ਹੋ ਜਾਂਦੀ ਹੈ ਜੀ, ਜਦੋਂ ਐਂਡ ਵਾਲੀ ਸਟੇਜ ਆ ਜਾਂਦੀ ਹੈ, ਫਿਰ ਆਪਾਂ ਕਹਿੰਦੇ ਸਾਡਾ ਮਰੀਜ਼ ਬਚ ਜਾਵੇ, ਚਾਹੇ ਸਾਡਾ ਸਾਰਾ ਕੁਝ ਵਿਕ ਜਾਵੇ। ਜਦੋਂ ਸਟਾਰਟਿੰਗ ਦੌਰਾਨ ਵਿੱਚ ਜੇ ਆਪਾਂ ਥੋੜ੍ਹੀ ਥੋੜ੍ਹੀਆਂ ਖਾਣ ਪੀਣ ਦੀਆਂ ਆਦਤਾਂ ਸੁਧਾਰ ਲਈਏ, ਕਿੰਨਾ ਕੁ ਟਾਈਮ ਲੱਗਦਾ ਜੀ? ਇੱਕ ਸਰੋਂ ਖਰੀਦੋ, ਸਰੋਂ ਖਰੀਦ ਕੇ ਕੋਹਲੂ ਤੋਂ ਤੇਲ ਕਢਵਾ ਲਓ ਸਰੋਂ ਦਾ। ਅਸੀਂ ਖੁਦ ਘਰੇ ਹੀ ਕਰਦੇ ਹਾਂ।
ਸਭ ਤੋਂ ਬੈਸਟ। ਬਾਕੀ ਆਪਣੇ ਪੰਜਾਬ 'ਚ ਤਾਂ ਐਂ ਮੰਨ ਕੇ ਚੱਲੋ, ਕਿਸੇ ਸ਼ਹਿਰ 'ਚੋਂ ਨਿਕਲੋਗੇ ਤਾਂ ਪਿੰਡ ਆ ਜਾਂਦੇ ਨੇ।
ਬਿਲਕੁਲ ਬਿਲਕੁਲ।
ਤਾਂ ਚਾਰੇ ਪਾਸੇ ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਵੀ ਪਿੰਡ ਤੋਂ ਹੀ ਆ, ਆਪਾਂ ਤਾਂ ਖੁਦ ਹੀ ਕਰ ਰਹੇ ਸਾਰਾ ਕੁਝ, ਖੁਦ ਹੀ ਘਰ ਦੀ ਸਰੋਂ ਮਿਲ ਜਾਂਦਾ ਹੁੰਦਾ ਤੁਹਾਨੂੰ, ਕੱਢਿਆ ਕਢਾਇਆ ਹੀ ਮਿਲ ਜੂਗਾ। ਹੋਰ ਦੱਸੋ, ਬਹੁਤ ਸਾਰੇ ਆਪਣੇ ਤਾਂ ਆਰਗੈਨਿਕ ਸਟੋਰ ਓਪਨ ਹੋ ਗਏ, ਚਾਹੇ ਉਹਨਾਂ ਤੋਂ ਲੈ ਲਓ, ਹਨਾ ਜੀ। ਇੱਕ ਹੋਰ ਚੀਜ਼ ਰਹਿ ਗਈ ਸੀ ਜਿਹੜੀ ਤੁਸੀਂ ਰਸੋਈ ਦੇ ਵਿੱਚ ਨਹੀਂ ਵਰਤਣਾ ਚਾਹੀਦਾ, ਉਹ?
ਦੂਸਰਾ ਹੁੰਦਾ ਜੀ ਸਫੇਦ ਨਮਕ।
ਚਿੱਟਾ ਨਮਕ ਜੀ।
ਸਫੇਦ ਨਮਕ ਨਾਲ ਜੀ ਗੁਰਦਿਆਂ ਦਾ ਫੇਲ ਹੋਣਾ, ਬੀਪੀ ਦਾ ਵਧਣਾ, ਇਹ ਦੋ ਮੇਜਰ ਇਹੋ ਜਿਹੀਆਂ ਬਿਮਾਰੀਆਂ ਨੇਗੀਆਂ। ਬੀਪੀ ਤਾਂ ਦੇਖੋ ਜੀ ਥੋੜਾ ਬਹੁਤ ਵਧਣ ਲੱਗਿਆ, ਥੋੜਾ ਬਹੁਤ ਅਲਾਰਮਿੰਗ ਸਾਈਨ ਦਿੰਦਾ। ਨਮਕ ਇਦਾਂ ਦੀ ਚੀਜ਼ ਹੈ ਕਿ ਜਿੰਨਾ ਲੰਬੇ ਟਾਈਮ ਤੱਕ ਆਪਾਂ ਜ਼ਿਆਦਾ ਮਾਤਰਾ ਵਿੱਚ ਅਗਰ ਯੂਜ਼ ਕਰਦੇ ਹਾਂ, ਉਹਦੇ ਵਿੱਚ ਬੀਪੀ ਦਾ ਵਧਣਾ ਤੇ ਬੀਪੀ ਨਾਲ ਹੀ ਬਾਅਦ ਵਿੱਚ ਅਧਰੰਗ ਦਾ ਦੌਰਾ ਵੀ ਬੀਪੀ ਦੇ ਨਾਲ ਹੀ ਹੁੰਦਾ। ਉਹ ਦੂਸਰੀ ਚੀਜ਼ ਆ ਜਾਂਦੀ ਆਪਣੇ ਗੁਰਦਿਆਂ ਦਾ ਫੇਲ ਹੋਣਾ। ਗੁਰਦੇ ਤਾਂ ਜੀ ਆਪਣੀ ਇਹੋ ਜਿਹੀ ਚੀਜ਼ ਨੇਗੇ, ਅਗਰ ਸਟਾਰਟਿੰਗ ਦੇ ਤੌਰ ਤੇ ਜਿੰਨੇ ਤੁਸੀਂ ਖਰਾਬ ਹੋ ਗਈ, ਜੇ ਤੁਸੀਂ ਫੜ ਲਏ, ਫੜ ਲਏ, ਜੇ ਇੱਕ ਵਾਰੀ ਤੁਹਾਡੇ ਹੱਥੋਂ ਗੇਮ ਨਿਕਲ ਗਈ ਗੁਰਦਿਆਂ ਦੀ, ਤੁਸੀਂ ਇਹ ਸਮਝ ਲਓ ਕਿ ਦੁਨੀਆ ਤੇ ਕੋਈ ਇਲਾਜ ਨਹੀਂ ਹੈਗਾ, ਲਾ ਇਲਾਜ ਬਿਮਾਰੀ ਆ ਗੁਰਦਿਆਂ ਦੀ। ਸਿਰਫ ਇਹਦਾ ਐਂਡ ਤੇ ਸੋਲੂਸ਼ਨ ਹੁੰਦਾ ਡਾਇਲਸਿਸ।
ਠੀਕ ਹੈ ਜੀ।
ਡਾਇਲਸਿਸ ਨਾਲ ਵੀ ਕੁਝ ਟਾਈਮ ਤੱਕ ਆਪਾਂ ਮਰੀਜ਼ ਨੂੰ ਲਾਈਫ ਨੂੰ ਖਿੱਚ ਸਕਦੇ ਹਾਂ।
ਮਤਲਬ ਉਹਦਾ ਕੋਈ ਪਰਮਾਨੈਂਟ ਸੋਲੂਸ਼ਨ ਹੈ ਨਹੀਂ?
ਪਰਮਾਨੈਂਟ ਸੋਲੂਸ਼ਨ ਨਹੀਂ। ਫਿਰ ਜਿਹੜੇ ਇੱਕ ਵਾਰੀ ਪਰਮਾਨੈਂਟ ਡਾਇਲਸਿਸ ਤੇ ਚਲੇ ਗਏ, ਪਰਮਾਨੈਂਟ ਕਿਡਨੀ ਜਿਨ੍ਹਾਂ ਦੀ ਖਰਾਬ ਹੋ ਗਈ, ਉਹਨਾਂ ਦਾ ਕੋਈ ਹੱਲ ਨਹੀਂ ਹੈ। ਇਸ ਲਈ ਗੁਰਦਿਆਂ ਦੇ ਵੀ ਜੇ ਆਪਾਂ ਦੇਖਿਆ ਜਾਵੇ ਬਿਮਾਰੀਆਂ ਦੇ, ਆਪਾਂ ਨੂੰ ਕਈ ਸਾਰੇ ਆਪਣੀ ਬਾਡੀ ਸਾਈਨ ਦਿੰਦੀ ਹੈ। ਬਟ ਆਪਾਂ ਉਹਨਾਂ ਨੂੰ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਉਹਦੇ ਵਿੱਚ ਕੀ ਹੁੰਦਾ, ਜਿਵੇਂ ਪੈਰਾਂ ਤੇ ਕਦੇ ਕਦੇ ਸੋਜਾ ਆਉਣਾ, ਥੋੜਾ ਜਿਹਾ ਉਲਟੀ ਦਾ ਮਨ ਰਹਿਣਾ ਔਰ ਪੇਟ ਦਾ ਭਾਰੀ ਰਹਿਣਾ, ਕਦੇ ਕਦੇ ਸਾਹ ਫੁੱਲਣਾ, ਹਨਾ, ਜਾਂ ਫਿਰ ਖੂਨ ਦਾ ਜ਼ਿਆਦਾ ਨਾ ਬਣਨਾ, ਔਰ ਪਿਸ਼ਾਬ 'ਚ ਕਈ ਵਾਰ ਹੁੰਦਾ ਕਿ ਝੱਗ ਆਉਣ ਲੱਗ ਜਾਂਦੀ ਆ, ਝੱਗ ਆਉਣਾ, ਇਹ ਅਕਸਰ ਇਦਾਂ ਦੀਆਂ ਨਿਸ਼ਾਨੀਆਂ ਨੇ ਜਿਹੜੇ ਆਪਾਂ ਇਗਨੋਰ ਕਰ ਦਿੰਦੇ ਹਾਂ।
ਠੀਕ ਹੈ।
ਹੋਰ ਕੋਈ ਬਾਡੀ ਇਦਾਂ ਦਾ ਕੋਈ ਜ਼ਿਆਦਾ ਅਲਾਰਮਿੰਗ ਸਾਈਨ ਦਿੰਦੀ ਨਹੀਂ ਹੈ। ਇੱਥੇ ਹੀ ਗੱਲ ਆ ਜਾਂਦੀ ਹੈ ਕਿ ਇਸ ਕਰਕੇ ਹਰੇਕ ਇਨਸਾਨ ਨੂੰ ਜੇ ਤੁਹਾਡੇ ਪੋਸੀਬਿਲਿਟੀ ਹੈ ਤਾਂ ਕੋਸ਼ਿਸ਼ ਕਰੋ ਕਿ ਸਾਲ 'ਚ ਦੋ ਵਾਰ ਡਾਕਟਰ ਨੂੰ ਜ਼ਰੂਰ ਰੂਟੀਨ ਚੈੱਕਅਪ ਲਈ ਮਿਲੋ ਔਰ ਆਪਣੇ ਜੋ ਜ਼ਰੂਰ ਮਿਲੋ ਤੇ ਆਪਣੇ ਕੁਝ ਬਾਡੀ ਚੈੱਕਅਪ, ਜਿਹੜੇ ਆਪਣੇ ਕੋਲ ਬੇਸਿਕ ਬਲੱਡ ਟੈਸਟ ਹੁੰਦੇ ਨੇ, ਉਹ ਜ਼ਰੂਰ ਕਰਵਾਓ। ਤੇ ਉਹਦੇ ਵਿੱਚ ਹੀ ਹੁੰਦਾ ਕਿ ਜੇ ਸਟਾਰਟਿੰਗ 'ਚ ਕੋਈ ਬਿਮਾਰੀ ਹੈ ਤਾਂ ਉਹਨੂੰ ਆਪਾਂ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਜਿਹੜੇ ਦਵਾਈ ਦੀ ਵੀ ਲੋੜ ਨਹੀਂ ਪੈਂਦੀ, ਸਿਰਫ ਆਪਾਂ ਡਾਈਟ ਨਾਲ ਹੀ ਉਹਨੂੰ ਠੀਕ ਕਰ ਸਕਦੇ ਹਾਂ। ਜਿੱਥੇ ਕੋਈ ਥੋੜੀ ਬਹੁਤ ਦਵਾਈ ਦੀ ਜ਼ਰੂਰਤ ਪੈਂਦੀ ਹੈ ਤਾਂ ਦਵਾਈ ਵੀ ਲੱਗ ਜਾਂਦੀ ਹੈ। ਬਟ ਜਦੋਂ ਆਪਾਂ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ, ਉਹ ਬਹੁਤ ਐਡਵਾਂਸ ਸਟੇਜ ਤੇ ਪਹੁੰਚ ਜਾਂਦੀਆਂ ਨੇਗੀਆਂ, ਫਿਰ ਸਾਨੂੰ ਪਤਾ ਚੱਲਦਾ ਕਿ ਬਿਲਕੁਲ ਚੀਜ਼ਾਂ ਖਰਾਬ ਹੋ ਗਈਆਂ ਨੇਗੀਆਂ। ਫਿਰ ਆਪਾਂ ਕਹਿੰਦੇ ਜੀ ਕੁਝ ਵੀ ਹੋ ਜਾਵੇ, ਫਿਰ ਸਾਨੂੰ ਅਕਸਰ ਅਸੀਂ ਮਰੀਜ਼ਾਂ ਨੂੰ ਦੇਖਦੇ ਹਾਂ, ਡਾਕਟਰ ਸਾਹਿਬ ਕੁਝ ਵੀ ਕਰੋ, ਸਾਡੇ ਮਰੀਜ਼ ਨੂੰ ਬਚਾ ਲਓ। ਉਸ ਟਾਈਮ ਸਾਡੇ ਹੱਥ ਬਸ ਵੀ ਕੁਝ ਨਹੀਂ ਹੁੰਦਾ, ਜਦੋਂ ਆਲਰੇਡੀ 90% ਚੀਜ਼ਾਂ ਖਤਮ ਹੋ ਚੁੱਕੀਆਂ ਹੁੰਦੀਆਂ ਨੇਗੀਆਂ। ਉਦੋਂ ਕਈ ਵਾਰ ਤਾਂ ਦਵਾਈਆਂ ਕੰਮ ਕਰਦੀਆਂ ਨੇਗੀਆਂ, ਕਈ ਵਾਰ ਦਵਾਈਆਂ ਵੀ ਆਪਣਾ ਸਾਥ ਨਹੀਂ ਦਿੰਦੀਆਂ ਹੈਗੀਆਂ। ਉਸ ਟਾਈਮ ਫਿਰ ਚੀਜ਼ਾਂ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ।
ਬਾਕੀ ਇਨਫੋਰਮੇਸ਼ਨ ਵਾਲੀ ਵੀਡੀਓ ਸੀ ਤੁਹਾਡੇ ਸਾਰਿਆਂ ਦੇ ਲਈ।
ਤੇ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ। ਬਾਕੀ ਇਦਾਂ ਦੀ ਵੀਡੀਓ ਸ਼ੇਅਰ ਕਰ ਦਿਓ ਆਪਣੀ ਜਿੰਨੀ ਵੀ ਨਵੀਂ ਜਨਰੇਸ਼ਨ ਹੈ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਇਨਫੋਰਮੇਸ਼ਨ ਬਹੁਤ ਜ਼ਿਆਦਾ ਪ੍ਰੋਵਾਈਡ ਕਰਵਾਤੀ ਕਿ ਹਲਕੇ ਫੁਲਕੇ ਸਿੰਪਟਮ ਜਿਹੇ ਹੁੰਦੇ ਨੇ ਜਿਨ੍ਹਾਂ ਤੋਂ ਤੁਹਾਨੂੰ ਗੈਸ ਹੋ ਜੂਗਾ ਕਿ ਹਾਂ, ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਸ਼ਾਇਦ ਤੁਹਾਨੂੰ ਹੈਗੇ ਨੇ। ਬਾਕੀ ਜੇ ਕਿਸੇ ਨੇ ਉਰੇ ਵਿਜ਼ਿਟ ਕਰਨਾ ਹੈ, ਪਹਿਲਾਂ ਜੋ ਸਕਰੀਨ ਤੇ ਨੰਬਰ ਦਿਖ ਰਿਹਾ ਤੇ ਕਾਲ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਲੈਣਾ ਜੀ।
ਹਾਂਜੀ, ਬਿਲਕੁਲ।
ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।